ਹੁਣ ਉਹਦੇ ਵਿੱਚ ਕੀ ਹੈ ਕਿ ਅਗਰ ਪੁਲਿਸ ਨੂੰ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਜਿਹੜੀ ਕਿ ਕੌਗਨੀਜ਼ੇਬਲ ਹੈ, ਕੌਗਨੀਜ਼ੇਬਲ ਇਨ ਦਾ ਸੈਂਸ ਕਿ ਜਿਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਜਿਹੜਾ ਜੁਰਮ ਹੋਇਆ ਵੈ ਉਹ ਇਸ ਤਰੀਕੇ ਦਾ ਵੈ ਕਿ ਜਿਹੜਾ ਕਿ ਬਹੁਤ ਹੀਨੀਅਸ ਓਫੈਂਸ ਹੋਇਆ ਵੈ, ਜਿਹੜਾ ਕਿ ਓਫੈਂਸ ਹੈ ਜਿਹਨੂੰ ਰੋਕਿਆ ਨਹੀਂ ਜਾ ਸਕਦਾ, ਉਹਦੀ ਰੋਕਥਾਮ ਮਤਲਬ ਬਹੁਤ ਜ਼ਿਆਦਾ ਉਸ ਸਮੇਂ 'ਤੇ ਜ਼ਰੂਰੀ ਹੈ ਕਿ ਉਹਨੂੰ ਉਹਦੀ ਜਿਹੜੀ ਅਰੈਸਟ ਹੈ ਬੰਦੇ ਦੀ ਉਹ ਰੋਕੀ ਨਹੀਂ ਜਾ ਸਕਦੀ। ਸੁਸਾਇਟੀ ਦਾ ਪ੍ਰੈਸ਼ਰ ਬਹੁਤ ਵੱਡੀ ਗੱਲ ਹੈ। ਅਗਰ ਤੁਹਾਡੇ ਬੂਹੇ ਦੇ ਬਾਹਰ ਦੋ ਅਗਰ ਖੜ੍ਹ ਜਾਣ ਨਾ ਪੁਲਿਸ ਵਾਲੇ, ਦੇਖੋ ਪੂਰੀ ਜਨਤਾ ਬਾਹਰ ਆ ਜਾਂਦੀ ਹੈ, ਪੂਰੇ ਮਹੱਲੇ ਵਾਲੇ ਬਾਹਰ।
ਸਹੀ ਗੱਲ।
ਸਵੇਰੇ ਛੇ ਵਜੇ ਉਸ ਮੁੰਡੇ ਨੂੰ ਗੱਡੀ 'ਚ ਪਾਇਆ, ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਦੀਦੀ ਮੈਨੂੰ ਗੱਡੀ ਦੇ ਵਿੱਚ ਕੁੱਟਣਾ ਸ਼ੁਰੂ ਕਰਤਾ ਉਹਨਾਂ ਨੇ। ਉਹਨਾਂ ਕੋਲ ਕੀ ਸਬੂਤ ਸੀਗਾ ਜੀ? ਕੋਈ ਸਬੂਤ ਹੈਗਾ? ਬਿਨਾਂ ਗੱਲ ਤੋਂ ਅਗਰ ਕੁੜੀ ਵਾਲਿਆਂ ਨੇ ਪੰਜ ਦਸ ਹਜ਼ਾਰ ਰੁਪਏ ਤੁਹਾਨੂੰ ਦੇ ਵੀ ਦਿੱਤਾ ਪੁਲਿਸ ਵਾਲਿਆਂ ਨੂੰ, ਮਤਲਬ ਅਸੀਂ ਤੁਹਾਨੂੰ ਕੁੱਟਣ ਵਾਸਤੇ ਰੱਖਿਆ ਹੋਇਆ। ਅਗਰ ਪੁਲਿਸ ਵਾਲਿਆਂ ਨੂੰ ਡਿਊਟੀ 'ਤੇ ਬਿਠਾਇਆ ਗਿਆ ਹੈ, ਇੰਨੇ ਐਗਜ਼ਾਮ ਪਾਸ ਕਰਕੇ ਅਗਰ ਉਹ ਬੰਦੇ ਨੇ, ਇਸ ਕਰਕੇ ਬੰਦੇ ਨੇ ਕਿ ਤੁਹਾਨੂੰ ਪੰਜ ਦਸ ਹਜ਼ਾਰ ਰੁਪਏ ਦੇਵਾਂਗੇ, ਤੁਸੀਂ ਕਿਸੇ ਨੂੰ ਕੁੱਟੋ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸਿੰਘ। ਅੱਜ ਅਸੀਂ ਗੱਲ ਕਰਾਂਗੇ ਜਿਵੇਂ ਕਿ ਪੁਲਿਸ ਵਾਲਿਆਂ ਵੱਲੋਂ ਅਨ ਅਣਚੇ ਅਣਚੇਤ ਕਿਸੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਹੈ ਕਿ ਉਸ ਦੇ ਉੱਪਰ ਜਿਹੜਾ ਧੱਕਾ ਹੁੰਦਾ ਆਮ ਬੰਦੇ ਨਾਲ, ਉਸ ਦੇ ਉੱਪਰ ਆਪਾਂ ਗੱਲ ਕਰਾਂਗੇ ਡ- ਅ, ਪ੍ਰਿਆ ਕਪੂਰ ਜੀ ਨਾਲ। ਉਹ ਦੱਸਣਗੇ ਕਿ ਇਸ ਅ, ਇਸ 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 ਨੂੰ ਕਿ ਆਪਾਂ ਕਿਵੇਂ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਭ ਨੂੰ। ਮੈਂ ਐਡਵੋਕੇਟ ਪ੍ਰਿਆ ਕਪੂਰ, ਜੋ ਕਿ ਅੱਜ ਵੀਰ ਜੀ ਨੇ ਇੱਕ ਮੁੱਦਾ ਮੇਰੇ ਸਾਹਮਣੇ ਲੈ ਕੇ ਆਂਦਾ ਹੈ ਕਿ ਐਫ ਆਈ ਆਰ ਅਗਰ ਪੁਲਿਸ ਵਾਲੇ ਤੁਹਾਡੀ ਨਹੀਂ ਕਰਦੇ ਜਾਂ ਫਿਰ ਬਿਨਾਂ ਐਫ ਆਈ ਆਰ ਤੋਂ ਤੁਹਾਨੂੰ ਅਰੈਸਟ ਕਰ ਲੈਂਦੇ ਨੇ, ਜਾਂ ਫਿਰ ਇਹਦਾ ਤੀਸਰਾ ਆਉਂਦਾ ਹੈ ਕਿ ਐਫ ਆਈ ਆਰ ਦੀ ਜ਼ਰੂਰਤ ਹੀ ਨਹੀਂ ਹੈ ਅਤੇ ਤੁਹਾਨੂੰ ਅਰੈਸਟ ਕੀਤਾ ਜਾ ਸਕਦਾ। ਇਹਦੇ 'ਚ ਇੱਦਾਂ ਹੈ ਵੀਰ ਜੀ ਕਿ ਪੁਲਿਸ ਨੂੰ ਇਹ ਕਾਨੂੰਨ ਦੇ ਵੱਲੋਂ ਪਾਵਰਸ ਦਿੱਤੀਆਂ ਗਈਆਂ ਨੇ ਕਿ ਉਹ ਬਿਨਾਂ ਅਰੈਸਟ ਕੀਤੇ ਕਿਸੇ ਵੀ ਬੰਦੇ ਨੂੰ ਹੱਥ ਕੜੀ ਲਾਏ ਬਿਨਾਂ ਲੈ ਕੇ ਆ ਸਕਦੀ ਸੀ ਪਹਿਲਾਂ। ਰੀਜ਼ਨ ਕਿ ਜਦੋਂ ਪੁਲਿਸ ਦੇ ਕੋਲ ਇੱਕ ਫਸਟ ਇਨਫੋਰਮੇਸ਼ਨ ਰਿਪੋਰਟ, ਜਿਹਨੂੰ ਕਿ ਐਫ ਆਈ ਆਰ ਕਿਹਾ ਜਾਂਦਾ ਹੈ, ਇੱਕ ਸੌ ਚੁਰੰਜਾ ਸੀ ਪੀ ਸੀ ਆਰ ਪੀ ਸੀ ਦੇ ਅਕੋਰਡਿੰਗ ਲੈ ਕੇ ਆ ਸਕਦੀ ਸੀ, ਜਿਹੜੀ ਕਿ ਹੁਣ ਕੀ ਇੱਕ ਸੌ ਤਿਹੱਤਰ ਬੀ ਐਨ ਐਸ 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 ਹੋ ਚੁੱਕੀ ਹੈ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਹੁਣ ਉਹਦੇ ਵਿੱਚ ਕੀ ਹੈ ਕਿ ਅਗਰ ਪੁਲਿਸ ਨੂੰ ਕੋਈ ਵੀ ਇੱਦਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਜਿਹੜੀ ਕਿ ਕੌਗਨੀਜ਼ੇਬਲ ਹੈ, ਕੌਗਨੀਜ਼ੇਬਲ ਇਨ ਦਾ ਸੈਂਸ ਕਿ ਜਿਹਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਜਿਹੜਾ ਜੁਰਮ ਹੋਇਆ ਵੈ ਉਹ ਇਸ ਤਰੀਕੇ ਦਾ ਵੈ ਕਿ ਜਿਹੜਾ ਕਿ ਬਹੁਤ ਹੀਨੀਅਸ ਓਫੈਂਸ ਹੋਇਆ ਵੈ, ਜਿਹੜਾ ਕਿ ਓਫੈਂਸ ਹੈ ਜਿਹਨੂੰ ਰੋਕਿਆ ਨਹੀਂ ਜਾ ਸਕਦਾ, ਉਹਦੀ ਰੋਕਥਾਮ ਮਤਲਬ ਬਹੁਤ ਜ਼ਿਆਦਾ ਉਸ ਸਮੇਂ 'ਤੇ ਜ਼ਰੂਰੀ ਹੈ ਕਿ ਉਹਨੂੰ ਉਹਦੀ ਜਿਹੜੀ ਅਰੈਸਟ ਹੈ ਬੰਦੇ ਦੀ ਉਹ ਰੋਕੀ ਨਹੀਂ ਜਾ ਸਕਦੀ।
ਇਸ ਲਈ ਪੁਲਿਸ ਲਿਆ ਸਕਦੀ ਹੈ, ਠੀਕ ਹੈ ਜੀ, ਉਸ ਬੰਦੇ ਨੂੰ ਅਰੈਸਟ ਕਰਕੇ ਲਿਆ ਸਕਦੀ ਹੈ। ਹੁਣ ਤਾਂ ਹੱਥ ਕੜੀ ਵੀ ਜਿਹੜੀ ਹੈਂਡ ਕਫਿੰਗ ਵੀ ਹੈ, ਉਹ ਕਾਨੂੰਨ ਦੇ ਵੱਲੋਂ ਮੈਂਡੇਟਰੀ ਕਰ ਦਿੱਤੀ ਗਈ ਹੈ ਕਿ ਤੁਸੀਂ ਲਿਆਓ ਹੈਂਡ ਕਫ ਲੈ।
ਹੱਥਕੜੀ ਲਗਾ ਕੇ।
ਹਾਂਜੀ, ਹੱਥ ਕੜੀ ਹੁਣ ਜਿਹੜੇ ਕਿ ਨਵੇਂ ਆਪਣੇ ਕਾਨੂੰਨ ਆਏ ਨੇ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਐਪਲੀਕੇਬਲ ਹੋਏ ਨੇ, ਉਹਦੇ ਵਿੱਚ ਹੈਂਡ ਕਫਿੰਗ ਹੁਣ ਕਹਿ ਦਿੱਤੀ ਗਈ ਹੈ। ਲੇਕਿਨ ਤੁਹਾਡਾ ਜਿਹੜਾ ਇੱਕ ਮੁੱਦਾ ਵਾ, ਉਹਨੂੰ ਮੈਂ ਸਮਝ ਪਾ ਰਹੀ ਹਾਂ ਕਿ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਬਿਨਾਂ ਕਿਸੇ ਪੁਖਤਾ ਸਬੂਤ ਤੋਂ ਕਿਸੇ ਵੀ ਬੰਦੇ ਨੂੰ ਅਰੈਸਟ ਨਹੀਂ ਕਰ ਸਕਦੀ। ਇਹ ਗੱਲ ਸੱਚ ਹੈ। ਕਾਨੂੰਨ ਨੇ ਜੇ ਪਾਵਰਸ ਦਿੱਤੀਆਂ ਨੇ ਪੁਲਿਸ ਵਾਲਿਆਂ ਨੂੰ, ਠੀਕ ਹੈ ਜੀ, ਜੋ ਵੀ ਹੁੰਦੇ ਆ ਸਟੇਸ਼ਨ ਹਾਊਸ ਦੇ ਆਫੀਸਰ ਹੁੰਦੇ, ਐਸ ਐਚ ਓ ਹੈ ਜਾਂ ਫਿਰ ਆਈਓ ਨੇ, ਹੁਣ ਉਹਨਾਂ ਨੂੰ ਹੀ ਸਿਰਫ ਇਸ ਲਈ ਪਾਵਰ ਦਿੱਤੀ ਗਈ ਸੀ ਕਿ ਜਿੱਥੇ ਤੁਸੀਂ ਦੇਖੋ ਕਿ ਹੀਨੀਅਸ ਆਫੈਂਸ ਹੋ ਰਿਹਾ ਹੈ, ਤੁਸੀਂ ਉੱਥੇ ਬੰਦੇ ਨੂੰ ਲੈ ਕੇ ਆਉਣਾ ਹੈ। ਹੁਣ ਅਸੀਂ ਇੱਥੇ ਕਈ ਕੇਸ ਦੇਖਦੇ ਹਾਂ ਕਿ ਜਾ ਕੇ ਰਿਪੋਰਟ ਕੀਤੀ, ਪੁਲਿਸ ਵਾਲੇ ਆਏ, ਪੁਲਿਸ ਵਾਲੇ ਉਸੇ ਟਾਈਮ ਬੰਦਿਆਂ ਨੂੰ ਚੱਕ ਕੇ ਲੈ ਗਏ। ਤੁਹਾਡੇ ਕੋਲ ਕੋਈ ਪੁਖਤਾ ਸਬੂਤ ਨਹੀਂ ਹੈ, ਤੁਸੀਂ ਬੰਦੇ ਨੂੰ ਹਰਾਸ ਕੀਤਾ ਹੈ। ਦੇਖੋ, ਸੁਸਾਇਟੀ ਦਾ ਪ੍ਰੈਸ਼ਰ ਬਹੁਤ ਵੱਡੀ ਗੱਲ ਹੈ। ਅਗਰ ਤੁਹਾਡੇ ਬੂਹੇ ਦੇ ਬਾਹਰ ਦੋ ਅਗਰ ਖੜ ਜਾਣ ਪੁਲਿਸ ਵਾਲੇ, ਦੇਖੋ ਪੂਰੀ ਜਨਤਾ ਬਾਹਰ ਆ ਜਾਂਦੀ ਹੈ, ਪੂਰੇ ਮਹੱਲੇ ਵਾਲੇ ਬਾਹਰ ਆ ਜਾਂਦੇ ਨੇ।
ਸਹੀ ਗੱਲ, ਸਹੀ ਗੱਲ।
ਹੁਣ ਤੁਸੀਂ ਉਸ ਦਾ ਬਹੁਤ ਹੀ ਜਿਹੜਾ ਰੋਂਗ ਮਿਸਯੂਜ਼ ਹੋ ਰਿਹਾ ਹੈ, ਪੁਲਿਸ ਵਾਲਿਆਂ ਵੱਲੋਂ ਵੀ ਹੋ ਰਿਹਾ ਜੀ, ਠੀਕ ਹੈ। ਤੁਸੀਂ ਕਿਸ ਤਰ੍ਹਾਂ ਕਿਸੇ ਬੰਦੇ ਨੂੰ ਬਿਨਾਂ ਸਬੂਤਾਂ ਦੇ ਲੈ ਕੇ ਆ ਰਹੇ? ਹੁਣ ਇਸ ਦੇ ਪਿੱਛੇ ਦੇਖੋ ਕੋਈ ਪਾਰਟਿਕੂਲਰ ਕਿਸੇ ਦਾ ਨਾਮ ਨਹੀਂ ਹੈਗਾ, ਜੋ ਕਿ as a human, as a ਕਹਿ ਸਕਦੇ ਹਾਂ ਸਿਟੀਜ਼ਨ, ਮੇਰਾ ਵੀ ਰਾਈਟ ਹੈ ਇਸ ਚੀਜ਼ ਤੇ ਬੋਲਣ ਦਾ, ਠੀਕ ਹੈ, ਰਾਈਟ ਟੂ ਸਪੀਚ ਹੈ ਮੇਰਾ, ਕਿ ਤੁਸੀਂ ਬਿਲਕੁਲ ਹੀ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਜਾਂ ਫਿਰ ਪੈਸੇ ਰਿਸ਼ਵਤ ਲੈ ਕੇ ਤੁਸੀਂ ਉਹ ਪੁਲਿਸ ਵਾਲਿਆਂ ਦੇ ਜੇਬ 'ਚ ਪੰਜ ਹਜ਼ਾਰ ਰੁਪਇਆ ਪਾਇਆ, ਠੀਕ ਹੈ। ਸਾਰੇ ਆਫੀਸਰਸ ਨਹੀਂ ਹੁੰਦੇ ਇੱਦਾਂ ਦੇ, ਲੇਕਿਨ ਦੇਖੋ ਜੋ ਸਮਾਜ ਦੀ ਧਾਰਨਾ ਜੋ ਦੇਖਿਆ ਵੀ ਹੈ ਅਸੀਂ, ਪੰਜ ਹਜ਼ਾਰ ਰੁਪਇਆ ਜੇਬ ਦੇ ਵਿੱਚ ਪਾਓ, ਆ ਫਲਾਣਾ ਫਲਾਣਾ ਬੰਦਾ ਜੀ, ਐਫ ਆਈ ਆਰ ਕਰਵਾਈ, ਕੱਚੇ ਜੀ ਉਹ ਲਿਖਦੇ ਪਏ ਆ, ਬੰਦਾ ਚੱਕ ਕੇ ਲੈ ਕੇ ਆਈ ਜਾ ਰਿਹਾ। ਇੱਕ ਇੱਦਾਂ ਦਾ ਅੱਜ ਤੋਂ ਇੱਕ ਹਫ਼ਤੇ ਪਹਿਲੇ ਮੇਰੇ ਕੋਲ ਕੇਸ ਆਇਆ ਸੀਗਾ, ਮੈਂ ਨਾਮ ਨਹੀਂ ਲਵਾਂਗੀ ਉਸ ਥਾਣੇ ਦਾ। ਬੰਦੇ ਨੂੰ ਸਵੇਰੇ ਛੇ ਵਜੇ ਚੱਕ ਕੇ ਲਿਆਂਦਾ, ਮੁੰਡਾ ਸੀਗਾ, ਉਹਦਾ ਕਿਸੇ ਕੁੜੀ ਦੇ ਨਾਲ ਚਲੋ ਹੈਗਾ ਸੀਗਾ ਰਿਲੇਸ਼ਨ ਸੀਗਾ, ਤੇ ਉਹਦੇ ਵਿੱਚ ਮੁੰਡੇ ਕੁੜੀ ਦੀ ਲੜਾਈ ਹੋਈ, ਕੁੜੀ ਨੂੰ ਫਰਸਟ੍ਰੇਸ਼ਨ ਆਈ, ਕੁੜੀ ਨੂੰ ਗੁੱਸਾ ਆਇਆ, ਕੁੜੀ ਨੇ ਕੀ ਕੀਤਾ, ਕੰਪਲੇਂਟ ਲਿਖਾਈ। ਰਾਤ ਨੂੰ ਰਾਤ ਨੂੰ ਪੁਲਿਸ ਵਾਲਿਆਂ ਨੂੰ ਲੱਭਿਆ ਨਹੀਂ ਮੁੰਡਾ। ਸਵੇਰੇ ਛੇ ਵਜੇ ਉਸ ਮੁੰਡੇ ਨੂੰ ਗੱਡੀ 'ਚ ਪਾਇਆ। ਮੈਨੂੰ ਉਹਦਾ ਫੋਨ ਆਇਆ, ਕਹਿੰਦਾ ਦੀਦੀ ਮੈਨੂੰ ਗੱਡੀ ਦੇ ਵਿੱਚ ਕੁੱਟਣਾ ਸ਼ੁਰੂ ਕਰਤਾ ਉਹਨਾਂ ਨੇ। ਉਹਨਾਂ ਕੋਲ ਕੀ ਸਬੂਤ ਸੀਗਾ ਜੀ? ਕੋਈ ਸਬੂਤ ਹੈਗਾ? ਬਿਨਾਂ ਗੱਲ ਤੋਂ ਅਗਰ ਕੁੜੀ ਵਾਲਿਆਂ ਨੇ ਪੰਜ ਦਸ ਹਜ਼ਾਰ ਰੁਪਏ ਤੁਹਾਨੂੰ ਦੇ ਵੀ ਦਿੱਤਾ ਪੁਲਿਸ ਵਾਲਿਆਂ ਨੂੰ, ਮਤਲਬ ਅਸੀਂ ਤੁਹਾਨੂੰ ਕੁੱਟਣ ਵਾਸਤੇ ਰੱਖਿਆ ਹੋਇਆ। ਅਗਰ ਪੁਲਿਸ ਵਾਲਿਆਂ ਨੂੰ ਡਿਊਟੀ ਤੇ ਬਿਠਾਇਆ ਗਿਆ ਹੈ, ਇੰਨੇ ਐਗਜ਼ਾਮ ਪਾਸ ਕਰਕੇ ਅਗਰ ਉਹ ਬੰਦੇ ਨੇ, ਇਸ ਕਰਕੇ ਬੰਦੇ ਨੇ ਕਿ ਤੁਹਾਨੂੰ ਪੰਜ ਦਸ ਹਜ਼ਾਰ ਰੁਪਏ ਦੇਵਾਂਗੇ, ਤੁਸੀਂ ਕਿਸੇ ਨੂੰ ਕੁੱਟੋ।
ਨਹੀਂ, ਮੈਂ ਇੱਕ ਮੇਰੇ ਇੱਕ ਕੁਐਸਚਨ ਮਨ 'ਚ ਆਇਆ ਸੀ ਕਿ ਜਿਹੜਾ ਪੁਲਿਸ ਵਾਲੇ ਜਿਹੜੇ ਤੁਹਾਨੂੰ ਬਿਨਾਂ ਦੱਸੇ ਤੁਹਾਨੂੰ ਚੁੱਕ ਕੇ ਲੈ ਜਾਂਦੇ, ਉਹ ਬੰਦੇ ਉਹਨਾਂ ਤੋਂ ਕੀ ਮੰਗਣ ਕਿ ਲਿਆਓ ਸਾਡੇ ਸਾਡੇ ਖਿਲਾਫ ਤੁਸੀਂ ਕੀ ਅ, ਕਾਰਵਾਈ ਕਰ ਰਹੇ ਹੋ, ਕਿਸ ਅਰੈਸਟ ਕਿਉਂ ਕਰ ਰਹੇ ਹੋ ਸਾਨੂੰ? ਉਹਦੇ ਰਿਲੇਟਡ ਕੋਈ ਡਾਕੂਮੈਂਟ ਵੀ ਹੁੰਦਾ ਹੈ ਕੋਈ?
ਦੇਖੋ, ਅਰੈਸਟ ਵਾਰੰਟ ਹੁੰਦੇ ਨੇ। ਅਰੈਸਟ ਵਾਰੰਟ ਜਿਹੜੇ ਹੁੰਦੇ ਨੇ, ਵਿਦਆਊਟ ਅਰੈਸਟ ਵਾਰੰਟ ਵੀ ਪੁਲਿਸ ਚੱਕ ਸਕਦੀ ਹੈ ਕੌਗਨੀਜ਼ੇਬਲ ਕੇਸਾਂ ਦੇ ਅਧੀਨ।
ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਸਾਰਿਆਂ ਨਾਲੋਂ ਵੱਡਾ ਪਿੱਛੇ ਦਾ ਜਿਹੜਾ ਰੀਜ਼ਨ ਸੀਗਾ ਉਹ ਕੀ ਸੀਗਾ। ਹੁਣ ਮੰਨ ਲਓ ਜੀ ਕੋਰਟ ਪੰਜ ਵਜੇ ਬੰਦ ਹੋ ਗਈ, ਠੀਕ ਹੈ ਜੀ, ਕੋਰਟ ਪੰਜ ਵਜੇ ਬੰਦ ਹੋ ਗਈ, ਕਿਸੇ ਵੀ ਕੁੜੀ ਨਾਲ ਮੰਨ ਲਓ ਰੇਪ ਹੋ ਰਿਹਾ, ਠੀਕ ਹੈ, ਦੂਸਰੇ ਬੰਦੇ ਨੂੰ ਉਹਦੀਆਂ ਆਵਾਜ਼ਾਂ ਸੁਣੀਆਂ, ਠੀਕ ਹੈ, ਉਹ ਬੰਦਾ ਫਟਾਫਟ ਪੁਲਿਸ ਥਾਣੇ ਗਿਆ ਜਾਂ ਉਹ ਬੰਦੇ ਨੇ ਫੋਨ ਕੀਤਾ, ਠੀਕ ਹੈ, ਐਫ ਆਈ ਆਰ ਹੀ ਮੰਨੀ ਜਾਂਦੀ ਹੈ, ਟੈਲੀਫੋਨਿਕ ਐਫ ਆਈ ਆਰ ਮੰਨੀ ਜਾਏਗੀ ਕਿ ਇੱਦਾਂ ਇੱਦਾਂ ਸਾਨੂੰ ਨਾਲ ਦੇ ਘਰ ਚੋਂ ਕੁੜੀ ਦੀ ਚੀਕਾਂ ਦੀ ਆਵਾਜ਼ ਆ ਰਹੀ ਹੈ। ਪੁਲਿਸ ਆਈ, ਮੌਕੇ 'ਤੇ ਪਹੁੰਚੀ, ਵਾਰਦਾਤ ਦੇਖੀ ਕਿ ਵਾਕਈ ਕੁੜੀ ਨਾਲ ਹੋ ਗਿਆ ਦੁਸ਼ਕਰਮ ਜਾਂ ਹੋ ਰਿਹਾ ਸੀ, ਉਸੇ ਟਾਈਮ ਉਹਨੂੰ ਅਰੈਸਟ ਕਰੇਗੀ। ਹੁਣ ਦੇਖੋ, ਅਗਰ ਉਹ ਕੋਰਟ ਕੋਲ ਜਾਏਗੀ, ਕੋਰਟ ਕੱਲ੍ਹ ਸਵੇਰੇ ਖੁੱਲ੍ਹਣੀ ਹੈ, ਵਾਰੰਟ ਲਿਆਏਗੀ, ਵਾਰੰਟਾਂ 'ਤੇ ਅਰੈਸਟ ਕਰੇਗੀ, ਇਹ ਤਾਂ ਬਹੁਤ ਲੰਬਾ ਪ੍ਰੋਸੀਜਰ ਹੈ ਨਾ। ਇਸ ਕਰਕੇ ਪੁਲਿਸ ਵਾਲਿਆਂ ਨੂੰ ਜਿਹੜੀ ਕਿ ਇੱਕ ਕਹਿ ਸਕਦੇ ਹਾਂ ਕਿ ਇੱਕ ਖੁੱਲ੍ਹ ਦਿੱਤੀ ਗਈ ਸੀਗੀ ਕਿ ਤੁਸੀਂ ਇਸ ਕ੍ਰਾਈਮ ਦੀ ਰੋਕਥਾਮ ਲਈ ਤੁਸੀਂ ਉਸ ਬੰਦੇ ਨੂੰ ਅਰੈਸਟ ਕਰਕੇ ਲਿਆ ਸਕਦੇ ਹੋ।
ਅ, ਤੁਸੀਂ ਦੱਸਿਆ ਕਿ ਵਾਰੰਟ ਜਾਰੀ ਕੀਤੇ ਤੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕਦਾ ਹੈ, ਠੀਕ ਹੈ, ਬਟ ਬੰਦੇ ਕੋਲ ਵੀ ਤਾਂ ਕੁਛ ਕਈ ਕਈ ਕ੍ਰਾਈਮ ਬੰਦੇ ਨੇ ਬਹੁਤ ਟਾਈਮ ਪਹਿਲਾਂ ਕੀਤਾ ਹੁੰਦਾ, ਨਹੀਂ ਕੀਤਾ ਹੁੰਦਾ, ਉਹਨੂੰ ਵੀ ਚੱਕ ਲਿੱਤਾ ਜਾਂਦਾ ਹੈ।
ਦੇਖੋ, ਜਿਹੜੀ ਪੁਲਿਸ ਦੇ ਵਿੱਚ ਜਿਹੜੀ ਅਪੀਅਰੈਂਸ ਹੈ ਉਹ ਇੱਦਾਂ ਤੇ ਦੇਖੋ, ਜੇ ਪੁਲਿਸ ਵਾਲੇ ਥਾਣੇ 'ਚ ਲੈ ਕੇ ਹੀ ਨਹੀਂ ਜਾਣਗੇ, ਠੀਕ ਹੈ, ਤੇ ਇੱਦਾਂ ਤਫਤੀਸ਼ ਕਿੱਦਾਂ ਹੋਏਗੀ, ਅੱਗੋਂ ਕਿੱਦਾਂ ਉਹ ਆਪਣੀ ਇਨਵੈਸਟੀਗੇਸ਼ਨ ਕਰਨਗੇ? ਲੇਕਿਨ ਐਕਚੁਅਲ 'ਚ ਇੱਥੇ ਮੁੱਦਾ ਇਹ ਹੈ ਕਿ ਤੁਸੀਂ ਪਹਿਲੇ ਕਿਸੇ ਨੂੰ ਕ੍ਰਿਮੀਨਲ ਨਹੀਂ ਕਹਿ ਸਕਦੇ। ਲਾਅ ਕੀ ਕਹਿੰਦੀ ਹੈ ਕਿ ਥਾਊਜ਼ੈਂਡ ਆਫ ਪਰਸਨ, ਚਾਹੇ ਉਹ ਬੰਦਾ ਕ੍ਰਿਮੀਨਲ ਹੈ, ਛੁੱਟ ਜਾਵੇ, ਲੇਕਿਨ ਇੱਕ ਵੀ ਇਨੋਸੈਂਟ ਨਹੀਂ ਅੰਦਰ ਆਉਣਾ ਚਾਹੀਦਾ। ਕਿਸੇ ਇਨੋਸੈਂਟ ਦੀ ਤੁਸੀਂ ਲਾਈਫ ਨੂੰ ਸਪੋਇਲ ਨਹੀਂ ਕਰ ਸਕਦੇ।
ਖਰਾਬ ਨਹੀਂ ਕਰ
ਹੁਣ ਇਹਦੇ ਵਿੱਚ ਕੀ ਹੈ ਕਿ ਕਈ ਬੰਦੇ ਇੱਦਾਂ ਦੇ ਜੀ ਕੇਸ ਦੇਖੇ ਹੈ ਜੇਲ੍ਹਾਂ 'ਚ, ਕਈ ਬੰਦੇ ਇੰਨੇ ਸਾਲਾਂ ਤੋਂ ਸੜ ਰਹੇ ਹੈ, ਜਿਹੜੇ ਬੰਦਿਆਂ ਦੀ ਗਲਤੀ ਸੀਗੀ ਨਹੀਂ, ਸਿਰਫ ਝੂਠੇ ਸਬੂਤ ਜਾਂ ਕਹਿ ਸਕਦੇ ਹਾਂ ਕਿ ਇੱਥੇ ਜ਼ਿਆਦਾ ਹੱਥ, ਦੇਖੋ, ਪਹਿਲੀ ਇਨਵੈਸਟੀਗੇਸ਼ਨ ਤਾਂ ਪੁਲਿਸ ਕਰਦੀ ਹੈ ਨਾ, ਠੀਕ ਹੈ ਜੀ, ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਹੁੰਦੀ ਪੁਲਿਸ ਤੋਂ ਸ਼ੁਰੂ ਹੈ। ਜਿਹੜਾ ਕ੍ਰਿਮੀਨਲ ਜੋ ਇੱਕ ਪ੍ਰੋਸੈਸ ਸ਼ੁਰੂ ਹੁੰਦਾ ਵੈ ਸਾਰਾ, ਉਹ ਸ਼ੁਰੂ ਹੁੰਦਾ ਇਨਵੈਸਟੀਗੇਸ਼ਨ ਤੋਂ। ਹੁਣ ਇਸ ਵਾਕਈ ਪੁਲਿਸ ਵਾਲਿਆਂ ਦਾ ਬਹੁਤ ਵੱਡਾ ਰੋਲ ਹੈ ਕਿਸੇ ਨੂੰ ਵੀ ਸਜ਼ਾ ਦਿਵਾਉਣਾ ਜਾਂ ਨਾ ਕਰ ਦਿਵਾਉਣਾ। ਅਗਰ ਸਾਡੀ ਇਹ ਵੀਡੀਓ ਕੋਈ ਪੁਲਿਸ ਵਾਲਾ ਦੇਖ ਰਿਹਾ ਤੇ ਹੱਥ ਜੋੜ ਕੇ ਬੇਨਤੀ ਹੈ, ਕੁਛ ਕੁ ਪੈਸਿਆਂ ਲਈ, ਕੁਛ ਕੁ ਇਹ ਤੁਹਾਡੇ, ਦੇਖੋ, ਇਹ ਤਾਂ ਖੂਨ ਹੈ ਢਿੱਡ ਤਾਂ, ਇਹ ਤਾਂ ਕਦੀ ਭਰਨਾ ਹੀ ਨਹੀਂ, ਪੈਸਾ ਤਾਂ ਚੀਜ਼ ਹੀ ਐਸੀ ਹੈ। ਲੇਕਿਨ ਆਪਾਂ ਤੁਸੀਂ ਕਦੀ ਆਪਣੇ ਆਪ ਨੂੰ ਰੋਕ ਕੇ ਇਹ ਚੀਜ਼ ਜ਼ਮੀਰ ਤੋਂ ਆਪਣੇ ਤੋਂ ਪੁੱਛਿਆ, ਜਿਵੇਂ ਸਾਡੇ ਬੱਚੇ ਬੈਠੇ ਨੇ, ਆਪਾਂ ਜਿਹਨੂੰ ਕਿਸੇ ਨੂੰ ਇਨੋਸੈਂਟ ਨੂੰ ਫਸਾ ਰਹੇ ਹਾਂ ਜਾਂ ਕਿਸੇ ਲੇਡੀ ਨੂੰ ਜਾਂ ਕਿਸੇ ਬੰਦੇ ਨੂੰ ਚੰਦ ਪੈਸਿਆਂ ਵਾਸਤੇ, ਆਪਾਂ ਸਹੀ ਕਰ ਰਹੇ ਹਾਂ? ਉਹਨਾਂ ਦੇ ਪਿੱਛੇ ਦੇਖੋ ਅੱਗੋਂ ਬੱਚੇ ਬੈਠੇ ਹੁੰਦੇ ਆ, ਉਹਨਾਂ ਦੇ ਪੇਰੈਂਟਸ ਬੈਠੇ ਹੁੰਦੇ ਆ, ਅੱਗੋਂ ਬਹੁਤ ਜ਼ਿਆਦਾ ਜ਼ਿੰਦਗੀਆਂ ਹਿੱਲ ਜਾਂਦੀਆਂ ਨੇ ਤੁਹਾਡੇ ਇੱਕ ਸਿਰਫ ਇਨਵੈਸਟੀਗੇਸ਼ਨ ਪ੍ਰੋਪਰ ਨਾ ਕਰਨ ਨਾਲ, ਜਾਂ ਫਿਰ ਇਨਵੈਸਟੀਗੇਸ਼ਨ 'ਚ ਤੁਹਾਨੂੰ ਪਤਾ ਲੱਗਦਾ ਹੈ ਕਿ ਐਕਚੁਅਲ ਕ੍ਰਿਮੀਨਲ ਕੌਣ ਹੈ, ਲੇਕਿਨ ਤੁਸੀਂ ਕਿਸੇ ਹੋਰ ਨੂੰ ਫਸਾਉਂਦੇ ਹੋ। ਇਹ ਬਹੁਤ ਵੱਡਾ ਮੁੱਦਾ ਵਾ, ਜਿਹਨੂੰ ਕਿ ਕਾਨੂੰਨ ਨੂੰ ਵੀ ਹੁਣ ਕਹਿ ਸਕਦੇ ਹਾਂ ਕਿ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਦਿੱਤੀ ਹੀ ਪੁਲਿਸ ਵਾਲਿਆਂ ਦੇ ਹੱਥ 'ਚ ਗਈ ਹੈ।
ਚਲੋ ਠੀਕ ਹੈ, ਮੰਨ ਲਓ ਅਰੈਸਟ ਕਰ ਲਿੱਤਾ ਉਹਨੂੰ, ਠੀਕ ਹੈ ਜੀ, ਉਸ ਤੋਂ ਬਾਅਦ ਵੀ ਤਾਂ ਪ੍ਰੋਸੈਸ ਹੈ ਨਾ ਕੋਈ। ਉਸ ਬੰਦ ਜਿਹੜਾ ਮੁਜਰਮ ਜਿਹਨੇ ਕ੍ਰਾਈਮ ਕੀਤਾ ਹੈ, ਉਹਦਾ ਕੋਈ ਉਸਦਾ ਪੇਰੈਂਟਸ ਜਾਂ ਕੋਈ ਵੀ ਉਹਦਾ ਗਾਰਡੀਅਨ ਹੈ ਜਿਹੜਾ ਉਸ ਦੇ ਨਾਲ ਸਪੋਰਟ ਕਰਨ ਵਿੱਚ, ਉਸ ਅੱਗੇ ਕੀ ਕਰੇ ਉਹ ਅਰੈਸਟ ਤੋਂ ਬਾਅਦ?
ਦੇਖੋ, ਜਦੋਂ ਅਰੈਸਟ ਤੋਂ ਬਾਅਦ ਹੁੰਦਾ ਕੀ ਹੈ, ਜਿਹੜੇ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਆਪਾਂ ਨੂੰ ਜੱਜ ਸਾਹਿਬ ਅੱਗੇ, ਜਿਹੜੀ ਆਪਣੀ ਜੂਰੀਡਿਕਸ਼ਨ ਬਣਦੀ ਹੈ, ਉੱਥੇ ਜੱਜ ਸਾਹਿਬ ਅੱਗੇ ਪੇਸ਼ ਕਰਨਾ ਹੁੰਦਾ। ਉਸ ਤੋਂ ਬਾਅਦ ਜੱਜ ਸਾਹਿਬ ਦੇਖਦੇ ਹੈ ਕੀ ਮੁੱਦਾ ਵਾ, ਕਿਸ ਤਰ੍ਹਾਂ ਦਾ ਮੁੱਦਾ ਹੈ। ਪੰਦਰਾਂ ਦਿਨ ਦੀ ਪੁਲਿਸ ਕਸਟਡੀ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੀ ਇਨਵੈਸਟੀਗੇਸ਼ਨ ਕਰ ਲਓ, ਠੀਕ ਹੈ। ਜਿਹੜੇ ਕਿ ਕੇਸ ਨੇ ਜਿਹੜੇ ਸੱਤ ਸਾਲ ਤੋਂ ਘੱਟ ਓਫੈਂਸਿਸ ਵਿੱਚ ਆਉਂਦੇ ਨੇ, ਉਹਦੇ ਲਈ ਸੱਠ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦਿੱਤੀ ਜਾਂਦੀ ਹੈ ਤੇ ਨੱਬੇ ਦਿਨਾਂ ਦੀ ਜੁਡੀਸ਼ੀਅਲ ਕਸਟਡੀ ਦਿੱਤੀ ਜਾਂਦੀ ਹੈ ਅਗਰ ਉਹ ਸੱਤ ਸਾਲ ਤੋਂ ਉੱਤੇ ਵਾਲੇ ਕੇਸ ਨੇ, ਡੈਥ ਪੈਨਲਟੀ ਹੈ ਜਿਨ੍ਹਾਂ ਦੇ ਵਿੱਚ, ਜਾਂ ਫਿਰ life imprisonment ਹੈ।
Case to case very ਕਰਦਾ ਇਹ ਚੀਜ਼ ਤਾਂ,
ਬਿਲਕੁਲ ਜੀ। ਦੇਖੋ, ਉੱਥੇ ਜਿਹੜੇ ਰਿਲੇਟਿਵਸ ਨੇ, ਜਿਹੜਾ ਕਿ ਅਕਿਊਜ਼ ਹੈ ਉਹਨੂੰ ਰਾਈਟ ਹੈ ਪੂਰਾ ਕਿ ਉਹ ਆਪਣਾ ਐਡਵੋਕੇਟ ਹਾਇਰ ਕਰ ਸਕਦਾ ਉਸੇ ਟਾਈਮ ਜਿਸ ਟਾਈਮ ਤੁਹਾਨੂੰ ਅਰੈਸਟ ਕੀਤਾ ਜਾ ਸਕਦਾ। ਥਾਣੇ ਜਾਣ ਤੋਂ ਵੀ ਪਹਿਲਾਂ ਤੁਹਾਡੇ ਕੋਲ ਇੱਕ ਹੈਗਾ ਕਿ ਤੁਸੀਂ ਫੋਨ ਕਰ ਸਕਦੇ ਹੋ, ਆਪਣੇ ਗਾਰਡੀਅਨ ਨੂੰ ਕਰ ਸਕਦੇ ਹੋ ਜਾਂ ਆਪਣੇ ਕਿਸੇ ਰਿਲੇਟਿਵ ਨੂੰ ਕਰ ਸਕਦੇ ਹੋ, ਜਾਂ ਜਿਵੇਂ ਅੱਜ ਕੱਲ੍ਹ ਮੁਹੱਲੇ ਦੇ ਵਿੱਚ ਹੀ ਕਾਉਂਸਲਰ ਵਗੈਰਾ ਹੁੰਦੇ, ਤੁਸੀਂ ਫੋਨ ਕਰ ਸਕਦੇ ਹੋ ਕਿ ਇੱਦਾਂ ਇੱਦਾਂ ਮੇਰੀ ਅਰੈਸਟ ਹੋ ਗਈ ਹੈ ਅਤੇ ਤੁਸੀਂ ਮੇਰਾ ਦੇਖੋ। ਮਤਲਬ ਇਹ ਹੱਕ ਦਿੱਤਾ ਗਿਆ ਅਕਿਊਜ਼ ਨੂੰ ਵੀ, ਤੁਸੀਂ ਪੁਲਿਸ ਬਿਨਾਂ ਹੀ ਕਿਸੇ ਨੂੰ ਬਿਨਾਂ ਦੱਸੇ ਨਹੀਂ ਲੈ ਕੇ ਜਾ ਸਕਦੀ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਇੱਕ ਕੁਐਸਚਨ ਕੀਤਾ, ਉਸ ਤੋਂ ਬਾਅਦ ਦੇਖੋ ਐਡਵੋਕੇਟ ਬਣੇ ਆ ਸਾਡੇ ਵਰਗੇ ਜਿਹੜੇ ਬੇਲਾਂ ਦਵਾਉਂਦੇ ਨੇ, ਹੈ ਨਾ, ਕਿ ਤੁਸੀਂ ਆਓ ਸਾਡੇ ਕੋਲ, ਅਸੀਂ ਤੁਹਾਨੂੰ ਬੇਲ ਦਵਾਵਾਂਗੇ। ਲੇਕਿਨ ਇੱਥੇ ਐਡਵੋਕੇਟਾਂ ਨੂੰ ਵੀ ਇੱਕ ਚੀਜ਼ ਆ ਕਿ ਕਈ ਐਡਵੋਕੇਟ ਸਹੀ ਵੀ ਹੈ, ਕਈ ਬਹੁਤ ਸੱਚ ਦੇ ਰਸਤੇ 'ਤੇ ਜਾਂਦੇ। ਕਈਆਂ ਨੂੰ ਪਤਾ ਹੁੰਦਾ ਕਿ ਇਹ ਬੰਦਾ ਹੈਗਾ, ਉਹ ਜਾਂ ਤਾਂ ਕੇਸ ਨਹੀਂ ਫੜਦੇ ਜਾਂ ਫਿਰ ਉਹ ਇਸ ਦੀ ਜਦੋਂ ਤੱਕ ਇਨਵੈਸਟੀਗੇਸ਼ਨ 'ਚ ਖੁਦ, ਕਈ ਮੈਂ ਇੱਦਾਂ ਦੇ ਐਡਵੋਕੇਟ ਦੇਖੇ ਜਿਹੜੇ ਖੁਦ ਇਨਵੋਲਵ ਹੁੰਦੇ ਆ, ਉਹ ਦੇਖਦੇ ਕਿ ਨਹੀਂ, ਇਸ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ, ਜੋ ਕਰਨਾ ਵੀ ਚਾਹੀਦਾ। ਦੇਖੋ, ਇੱਥੇ ਆ ਕੇ ਦੇਖੋ ਐਡਵੋਕੇਟ ਦਾ ਵੀ ਹੈ, ਜੇ ਆਪਾਂ ਕਿਸੇ ਵਕੀਲ ਕੋਲ ਜਾ ਰਹੇ ਹੋ ਜਾਂ ਤੁਸੀਂ ਮੰਨ ਲਓ ਮੇਰੇ ਕੋਲ ਹੀ ਆ ਰਹੇ ਹੋ, ਜੇ ਮੈਂ ਤੁਹਾਨੂੰ ਕਹਾਂ ਕਿ ਅੱਛਾ ਤੁਸੀਂ ਇਹ ਕ੍ਰਾਈਮ ਕੀਤਾ, ਕੋਈ ਨਾ ਕੋਈ ਨਾ ਮੈਂ ਤੁਹਾਨੂੰ ਛੁਡਵਾ ਦਾਂਗੀ, ਨਹੀਂ ਜੀ, ਇੱਦਾਂ ਨਹੀਂ ਹੋਣਾ ਚਾਹੀਦਾ, ਨਹੀਂ ਪੋਸੀਬਲ ਵੀ ਨਹੀਂ ਹੈ, ਹੋਣਾ ਚਾਹੀਦਾ ਵੀ ਨਹੀਂ ਇੱਦਾਂ।
ਪੋਸੀਬਲ ਨਹੀਂ ਹੈ।
ਆਪਾਂ ਫਿਰ ਉਹੀ ਗੱਲ, ਐਡਵੋਕੇਟਾਂ ਲਈ ਵੀ ਇਹੀ ਚੀਜ਼ ਲਾਗੂ ਹੁੰਦੀ ਹੈ ਕਿ ਤੁਸੀਂ ਚੰਦ ਪੈਸਿਆਂ ਦੇ ਲਈ ਕਿਸੇ ਦੀ ਨਾ ਮਾਂ ਦੇਖੀ, ਨਾ ਪਿੱਛੇ ਧੀ ਦੇਖੀ, ਨਾ ਭੈਣ, ਫਿਰ ਆਪਾਂ ਕ੍ਰਾਈਮ ਨੂੰ ਬੜਾਵਾ ਦੇ ਰਹੇ ਹਾਂ। ਉਹ ਜਿਹੜਾ ਕ੍ਰਿਮੀਨਲ ਮਾਈਂਡ ਹੈ ਅੱਜ, ਉਹ ਜਿਹੜੀਆਂ ਚੀਜ਼ਾਂ ਨੇ ਉਹ ਕਿਤੇ ਨਾ ਕਿਤੇ ਘੁੰਮ ਕੇ ਫਿਰ ਸਾਡੇ ਘਰਾਂ ਤੱਕ ਆਈਆਂ ਨੇ, ਆਉਂਦੀਆਂ ਨੇ। ਤੁਹਾਨੂੰ ਕੀ ਲੱਗਦਾ ਐਡਵੋਕੇਟਾਂ ਦੇ ਘਰ ਕੁਛ ਬੁਰਾ ਨਹੀਂ ਹੁੰਦਾ ਜਾਂ ਉਹਨਾਂ ਦੀ ਫੈਮਿਲੀ ਵਾਲਿਆਂ ਨਾਲ ਨਹੀਂ ਹੋ ਰਿਹਾ ਬੁਰਾ, ਜਾਂ ਉਹਨਾਂ ਦੇ ਬੱਚਿਆਂ ਨਾਲ ਅੱਗੋਂ ਕੁਛ ਕਿਡਨੈਪਿੰਗ ਨਹੀਂ ਹੋ ਰਹੀ ਜਾਂ ਰੇਪ ਨਹੀਂ ਹੋ ਰਿਹਾ ਕੁਛ?
ਸਭ ਸਭ ਜਗ੍ਹਾ ਹੁੰਦਾ।
ਸਭ ਕੁਛ ਹੋ ਰਿਹਾ ਜੀ। ਅੱਜ ਕੱਲ੍ਹ ਕਿਸੇ ਸਭ ਇਕੁਅਲ ਹੈਗੇ ਆ। ਸਾਨੂੰ ਸਮਾਜ 'ਚ ਇੱਕ ਜਿਹੜਾ ਹੈਗਾ ਸਿਟੀਜ਼ਨ ਸਿਟੀਜ਼ਨਸ਼ਿਪ ਦਾ ਰੋਲ ਪਲੇ ਕਰਨਾ ਚਾਹੀਦਾ, ਨਾ ਕਿ ਕਿ ਮੈਂ ਐਡਵੋਕੇਟ ਆ, ਮੈਂ ਪੁਲਿਸ ਵਾਲਾ ਵਾਂ, ਮੈਂ ਆਪਣੀ ਪਾਵਰ ਜਾਂ ਆਪਣੀ ਇੱਕ ਪੋਸਟ ਦਾ ਨਹੀਂ ਕਰਨਾ ਚਾਹੀਦਾ। ਐਜ਼ ਏ ਆਪਾਂ ਨੂੰ ਸੁਸਾਇਟੀ ਦੇ ਵਿੱਚ ਹੁਣ ਮੈਨੂੰ ਲੱਗਦਾ ਕਿ ਇਹ ਜਿਹੜਾ ਕ੍ਰਾਈਮ ਹੋ ਰਹੇ ਨੇ, ਆਪਾਂ ਨੂੰ ਥੋੜ੍ਹੀ ਰੋਕਥਾਮ ਦੀ ਲੋੜ ਹੈ। ਇਹ ਰੋਕਥਾਮ ਕਿੱਥੋਂ ਸ਼ੁਰੂ ਹੋਣੀ? ਸਾਡੇ ਤੋਂ ਹੋਣੀ ਹੈ। ਇਹ ਸਾਰੀ ਰੋਕਥਾਮ ਸਾਡੇ ਤੋਂ ਸ਼ੁਰੂ ਹੋਣੀ ਹੈ ਕਿ ਜਿੱਥੇ ਆਪਾਂ ਕ੍ਰਾਈਮ ਕੀਤਾ ਦੇਖਿਆ, ਆਪਾਂ ਉੱਥੇ ਉਸ ਬੰਦੇ ਨੂੰ ਸਜ਼ਾ ਦਵਾਈ ਤਾਂ ਕਿ ਉਹ ਇੱਕ ਕ੍ਰਿਮੀਨਲ ਅੰਦਰ ਗਿਆ। ਉਹਦੇ ਨਾਲ ਕੀ ਹੈ, ਕ੍ਰਿਮੀਨਲ ਜਿਹੜਾ ਇੱਕ ਕਹਿ ਸਕਦੇ ਹਾਂ ਇੱਕ ਸੱਤਾ ਬਣ ਰਹੀ ਹੈ, ਇੱਕ ਜਿਹਨੂੰ ਬੜਾਵਾ ਮਿਲ ਰਿਹਾ ਸੀ, ਉਸ ਆਪਾਂ ਚੇਨ ਨੂੰ ਤੋੜਿਆ। ਇਸ ਦੇ ਵਿੱਚ ਇਹ ਹੈ। ਬਾਕੀ ਰਹੀ ਪੁਲਿਸ ਵਾਲਿਆਂ ਦੀ ਗੱਲ, ਤੇ ਦੇਖੋ ਪੁਲਿਸ ਵਾਲੇ ਅੱਜ ਕੱਲ੍ਹ, ਇੱਕ ਹੋਰ ਮੇਰੇ ਤੋਂ ਕੇਸ ਮੈਂ ਸੁਣਿਆ ਵੈ ਕਿ ਕੁੜੀ ਨੂੰ ਬੰਦਾ ਮਾਰਦਾ ਕੁੱਟਦਾ ਸੀ, ਪੰਦਰਾਂ ਸਾਲ ਹੋ ਗਏ ਵਿਆਹ ਨੂੰ, ਦੋ ਬੱਚੇ ਵੀ ਨੇ। ਉਹ ਵਿਚਾਰੀ ਕੰਪਲੇਂਟ ਲਿਖਾਉਣ ਜਾਂਦੀ ਹੈ, ਉੱਥੇ ਉਹਨੂੰ ਕਹਿ ਦਿੰਦੇ ਆ ਠੀਕ ਹੈ ਕੰਪਲੇਂਟ ਤੂੰ ਲਿਖਾਤੀ, ਠੀਕ ਹੈ। ਉਹਦੇ ਵਿੱਚ ਕੀ ਹੋਇਆ ਜੀ, ਆਰ ਸੀ ਆਰ ਦੀ ਉਹਦੇ ਕੋਲੋਂ ਜਿਹੜੀ ਸੈਕਸ਼ਨ ਨਾਈਨ ਹਿੰਦੂ ਲਾਅ ਦੇ ਵਿੱਚ ਹੈਗਾ, ਜਿਹਦੇ ਵਿੱਚ ਮੀਆਂ ਬੀਬੀ ਨੂੰ ਵਸਾਉਣ ਦੀ ਗੱਲ ਕੀਤੀ ਗਈ ਹੈ, ਉਹਦੇ 'ਤੇ ਸਾਈਨ ਕਰਾ ਲਏ ਕੁੜੀ ਕੋਲੋਂ, ਠੀਕ ਹੈ। ਕੁੜੀ ਅਨਪੜ੍ਹ ਸੀ।
ਆਰ ਸੀ ਕੀ ਹੁੰਦੀ?
ਆਰ ਸੀ ਆਰ ਹੁੰਦੀ ਹੈ ਜੀ ਰੈਸਟੀ ਰੈਸਟੀਟਿਊਸ਼ਨ ਆਫ ਕੰਜੂਗਲ ਰਾਈਟਸ। ਇਹਦੇ ਵਿੱਚ ਕੀ ਹੁੰਦਾ ਹੈ ਕਿ ਤੁਹਾਡੇ ਜਿਹੜੇ ਰਾਈਟਸ ਨੇ, ਜਿਹੜੇ ਤੁਸੀਂ ਮੈਰਿਜ ਤੋਂ ਬਾਅਦ ਤੁਹਾਡੇ ਜਾਂ ਡਿਊਟੀਜ਼ ਨੇ, ਤੁਸੀਂ ਉਹਨਾਂ ਨੂੰ ਪਰਫੋਰਮ ਕਰਨਾ ਵਾ, ਤੁਹਾਨੂੰ ਕਰਨੀਆਂ ਪੈਣੀਆਂ ਤੁਹਾਡੀਆਂ ਜੋ ਡਿਊਟੀਜ਼ ਬਣਦੀਆਂ ਨੇ। ਅਗਰ ਤੁਸੀਂ ਉਹ ਪਰਫੋਰਮ ਨਹੀਂ ਕਰਦੇ ਪਏ, ਜਾਂ ਬੰਦਾ ਨਹੀਂ ਕਰ ਰਿਹਾ, ਜਨਾਨੀ ਨਹੀਂ ਕਰ ਰਿਹਾ, ਤੇ ਸੈਕਸ਼ਨ ਨਾਈਨ ਲੱਗਦਾ ਉਹਦੇ ਤੇ ਹਿੰਦੂ ਲਾਅ ਦਾ, ਜਿਹਦੇ ਅਕੋਰਡਿੰਗ ਹੈ ਕਿ ਤੁਹਾਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਦੇ ਇਹਨੂੰ ਕਹੋ, ਜਾਂ ਮੇਰੀ ਔਰਤ ਨੂੰ ਜਾਂ ਮੇਰੇ ਮਰਦ ਨੂੰ, ਕਿ ਇਹ ਆਪਣੇ ਜਿਹੜੇ ਰਾਈਟਸ, ਜਿਹੜੇ ਇਹਦੇ ਡਿਊਟੀਜ਼ ਬਣਦੀਆਂ ਨੇ, ਇਹ ਫੁੱਲਫਿਲ ਕਰੇ, ਤੇ ਮੇਰਾ ਰਾਈਟ ਹੈ ਉਸ ਚੀਜ਼ ਦੀ। ਹੁਣ ਬੰਦੇ ਦਾ ਜੀ ਦੇਖੋ ਰਾਈਟ ਹੈ ਕਿ ਜਨਾਨੀ ਨੂੰ ਰੋਟੀ ਦੇਵੇ, ਠੀਕ ਹੈ।
ਸਹੀ ਗੱਲ।
ਇਹ ਇੱਦਾਂ ਦੀਆਂ ਚੀਜ਼ਾਂ ਕਾਨੂੰਨ ਇਸ ਚੀਜ਼ 'ਤੇ ਵੀ ਬਣੇ ਹੋਏ ਨੇ ਵੈਸੇ ਤੇ। ਚਲੋ ਸਭ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਲੇਕਿਨ ਹਰ ਇੱਕ ਚੀਜ਼ ਦਾ ਵੇ ਡਿਵੋਰਸ ਵੀ ਨਹੀਂ ਹੋ ਸਕਦਾ। ਤੇ ਰਹੀ ਪੁਲਿਸ ਵਾਲਿਆਂ ਦੀ ਗੱਲ, ਆਪਾਂ ਪੁਲਿਸ ਵਾਲਿਆਂ ਦੀ ਗੱਲ ਕਰ ਰਹੇ ਸੀ, ਤੇ ਕੁਛ ਦੇਖੋ ਚੰਦ ਪੈਸਿਆਂ ਲਈ ਤੁਸੀਂ ਉੱਥੇ ਪੁਲਿਸ ਵਾਲੇ ਕੀ ਕਰਦੇ, ਐਫ ਆਈ ਆਰ ਕਰਾਉਣ ਜਾਓ, ਜਦ ਕਿ ਐਫ ਆਈ ਆਰ ਫ੍ਰੀ ਹੈ, F I R the copy free ਮਿਲਦੀ ਹੈ, ਸਾਰਾ ਕੁਝ ਫ੍ਰੀ ਮਿਲਦਾ, ਲੇਕਿਨ ਉਹ ਕਹਿੰਦੇ ਹੈ ਕਈ ਵਾਰ ਪੁਲਿਸ ਵਾਲੇ ਮੈਂ ਦੇਖੇ ਮੰਗਦੇ ਨਹੀਂ ਹੈ, ਜਿਹੜੇ ਸਾਡੇ ਵਰਗੀ ਜਨਤਾ ਨਾ ਖੁਦ ਦਿੰਦੀ ਹੈ ਪੈਸੇ।
ਸਹੀ ਗੱਲ ਹੈ, ਆਪ ਆਪਾਂ Corruption ਕਰਦੇ ਹਾਂ।
ਹਾਂਜੀ, ਅਸੀਂ ਆਪ ਕਰਦੇ ਹਾਂ, ਪੁਲਿਸ ਵਾਲੇ ਨਹੀਂ ਮੰਗਦੇ। ਮੈਂ ਜਿੰਨੇ ਹੀ ਥਾਣਿਆਂ 'ਚ ਗਈ ਹਾਂ, ਬਹੁਤ ਥਾਣਿਆਂ 'ਚ ਗਈ ਹਾਂ ਮੈਂ ਲੁਧਿਆਣੇ ਦੇ ਵਿੱਚ, ਉਹ ਕਦੀ ਆਪ ਆਪ ਤੁਹਾਡੇ ਕੋਲ ਪੈਸੇ ਨਹੀਂ ਮੰਗਣਗੇ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਪੋਸਟ ਤੇ ਹਮਲਾ ਹੋ ਜਾਣਾ, ਠੀਕ ਹੈ।
ਨਹੀਂ ਮੰਗਣਾ, ਨਹੀਂ ਮੰਗਣਾ। ਸਹੀ ਗੱਲ ਹੈ।
ਲੇਕਿਨ ਬੰਦੇ ਪੈਸੇ ਦਿੰਦੇ ਆ ਕਿ ਸਰ ਕੋਈ ਨਹੀਂ, ਆਪਾਂ ਤੁਹਾਡਾ ਸੇਵਾ ਪਾਣੀ ਕਰ ਦਾਂਗੇ। ਨਾਲ ਹੀ ਜੇਬ 'ਚੋਂ ਕੱਢਿਆ ਪੰਜ ਹਜ਼ਾਰ ਫੜਾਤਾ, ਨਾਲ ਹੀ ਜੇਬ 'ਚੋਂ ਕੱਢਿਆ ਦਸ ਹਜ਼ਾਰ ਫੜਾਤਾ, ਠੀਕ ਹੈ। ਉਹ ਪੁਲਿਸ ਵਾਲੇ ਨੇ ਤੁਸੀਂ ਅੱਜ ਦਸ ਫੜਾਇਆ, ਦੂਜੀ ਪਾਰਟੀ ਆ ਗਈ, ਉਹਨੇ ਪੰਦਰਾਂ ਦਿੱਤਾ, ਪੁਲਿਸ ਵਾਲੇ ਨੇ ਉੱਧਰ ਹੋ ਜਾਣਾ।
ਸਹੀ ਗੱਲ ਹੈ।
ਇਹ Corruption ਕਿੱਥੇ ਰੁਕੇਗੀ ਫਿਰ? ਤੁਹਾਨੂੰ ਕੀ ਲੱਗਦਾ ਕਰਪਟ ਕੌਣ ਹੈ?
ਨਹੀਂ, ਨਹੀਂ ਰੁਕ, ਨਹੀਂ ਰੁਕ, ਨਹੀਂ ਰੁਕੇ।
ਕਰਪਟ ਤਾਂ ਅਸੀਂ ਹਾਂ, ਕਰਪਟ ਮਾਈਂਡ ਸਾਡਾ ਵਾ।
ਕਰਪਟ Corruption ਸਾਡੇ ਦੇ ਵਿੱਚ ਭਰੀ ਹੋਈ ਹੈ ਕਿ ਸਾਨੂੰ ਲੱਗਦਾ ਕਿ ਆਪਾਂ ਤਾਂ ਪੰਜ ਦਸ ਹਜ਼ਾਰ ਰੁਪਏ ਦਾਂਗੇ, ਸਾਡਾ ਕੰਮ ਹੋ ਜਾਏਗਾ।
ਸਹੀ ਗੱਲ ਹੈ।
Corruption ਅਸੀਂ ਰੋਕਣੀ ਹੈ। ਪੁਲਿਸ ਵਾਲਿਆਂ ਦੀ ਡਿਊਟੀ ਹੈ ਤੁਹਾਡੀ ਐਫ ਆਈ ਆਰ ਲਿਖਣੀ, ਪੁਲਿਸ ਵਾਲਿਆਂ ਦੀ ਡਿਊਟੀ ਹੈ ਅਕਿਊਜ਼ ਨੂੰ ਫੜਨਾ, ਪੁਲਿਸ ਵਾਲਿਆਂ ਦੀ ਡਿਊਟੀ ਹੈ ਉਹਨੂੰ ਅਰੈਸਟ ਕਰਨਾ, ਲੇਕਿਨ ਪ੍ਰੋਪਰ ਤਰੀਕੇ ਨਾਲ। ਹੱਥਕੜੀ ਦਾ ਹੁਣ ਅੱਜ ਕੱਲ੍ਹ ਕਹਿ ਦਿੱਤਾ ਗਿਆ ਹੈਂਡ ਕਫਿੰਗ ਕਰੋ। ਐ ਨਹੀਂ ਤੁਸੀਂ ਰਸਤੇ 'ਚੋਂ ਬਸ ਬੰਦੇ ਨੂੰ ਮਾਰਦੇ ਕੁੱਟਦੇ ਆ ਰਹੇ ਹੋ, ਤੁਸੀਂ ਉਹਨੂੰ ਵਾਲਾਂ ਤੋਂ ਘੜੀਸ ਰਹੇ ਹੋ।
ਨਹੀਂ, ਕੁੱਟ ਨਹੀਂ ਸਕਦੇ, ਰਾਈਟ ਨਹੀਂ ਇਹ, ਕੁੱਟਣ ਦਾ ਰਾਈਟ ਨਹੀਂ ਹੈ।
ਨਹੀਂ ਹੈਗਾ ਜੀ। ਜਦ ਤੱਕ ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਪਤਾ ਕਿ ਉਹਨੇ ਕਰ ਲਿਆ ਕ੍ਰਾਈਮ, ਜਿਹਨੇ ਕ੍ਰਾਈਮ ਤੁਹਾਨੂੰ ਪਤਾ ਹੈ ਕਿ ਉਹ ਕ੍ਰਿਮੀਨਲ ਹੈ, ਫਿਰ ਤੁਸੀਂ ਕੋਰਟ ਅੱਗੇ ਪੇਸ਼ ਕਰੋ।
ਹਾਂ, ਸਹੀ ਗੱਲ ਹੈ।
ਕੋਰਟ ਦੇਖੇਗੀ ਨਾ, ਤੁਸੀਂ ਕਾਹਦੇ ਲਈ ਮਾਰਨਾ ਕੁੱਟਣਾ?
ਹਾਂ, ਸਹੀ ਗੱਲ ਹੈ।
ਮਾਰੋ ਕੁੱਟੋ ਉੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਇਹ ਬੰਦੇ ਨੇ ਗੁਨਾਹ ਕੀਤਾ ਵਾ, ਠੀਕ ਹੈ। ਉਹ ਵੀ ਦੇਖੋ, ਇੱਕ ਲਿਮਿਟ ਤੱਕ ਹੀ ਥਰਡ ਡਿਗਰੀ ਜਦੋਂ ਦਿੱਤੀ ਜਾਂਦੀ, ਉਹ ਬਹੁਤ ਹੀ ਇੱਕ ਕਹਿ ਸਕਦੇ ਹੀਨੀਅਸ ਆਫੈਂਸਿਸ ਹੁੰਦੇ ਜਦੋਂ ਥਰਡ ਡਿਗਰੀ ਦਿੱਤੀ ਜਾਂਦੀ। ਅੱਜ ਕੱਲ੍ਹ ਤੁਸੀਂ ਨਾਰਮਲ ਚੋਰਾਂ ਨੂੰ ਵੀ ਕੁੱਟੀ ਜਾਂਦੇ ਆ, ਬਹੁਤ ਕੁਝ ਕਰੀ ਜਾਂਦੇ ਆ ਨਾ।
ਸਹੀ ਗੱਲ ਹੈ। ਸਹੀ ਗੱਲ ਹੈ।
ਇੰਨੇ ਅੱਜ ਕੱਲ੍ਹ ਸੈਂਟਰ ਬਣ ਗਿਆ ਹੈ, ਠੀਕ ਹੈ, ਰਿਹੈਬ ਸੈਂਟਰ ਬਣ ਗਿਆ, ਜਿਹਦੇ ਵਿੱਚ ਚੋਰਾਂ ਨੂੰ ਵੀ ਬਹੁਤ ਜ਼ਿਆਦਾ ਸ਼ਿਕਸ਼ਾ ਦਿੱਤੀ ਜਾਂਦੀ ਹੈ, ਹੋਰ ਨਸ਼ੇੜੀਆਂ ਨੂੰ ਵੀ ਬਹੁਤ ਜ਼ਿਆਦਾ ਦਿੱਤੀ ਜਾਂਦੀ ਹੈ ਕਿ ਉਹਨਾਂ 'ਚ ਸੁਧਾਰ ਕੀਤਾ ਜਾਵੇ। ਮੇਨ ਸਾਡੇ ਲਾਅ ਬਣੇ, ਅਸੀਂ ਸੁਧਾਰ ਕਰਨਾ, ਨਾ ਕਿ ਹੋਰ ਉਹਨਾਂ ਨੂੰ ਵਿਗਾੜਨਾ।
ਸਹੀ ਗੱਲ ਹੈ।
ਤੁਸੀਂ ਇੱਕ ਵਾਰੀ ਬੰਦੇ ਨੂੰ ਕੁੱਟਤਾ, ਦੂਜੀ ਵਾਰ ਕੁੱਟਤਾ, ਉਹਨੇ ਫਿਰ ਢੀਠ ਬਣ ਜਾਣਾ। ਉਹਨੇ ਤਾਂ ਕਹਿਣਾ ਮੈਨੂੰ ਹੁਣ ਕੁੱਟ ਪੈਂਦੀ ਤਾਂ ਹੈ ਹੀ ਹੈ, ਮਾਰੀ ਜੋ।
ਸਹੀ ਗੱਲ ਹੈ। ਸਹੀ ਗੱਲ ਹੈ।
ਕਈ ਵਾਰ ਮੈਂ ਇੱਦਾਂ ਦੇ ਬੰਦੇ ਦੇਖੇ ਜਿਨ੍ਹਾਂ ਦੀ ਗਲਤੀ ਨਾਲ ਜਿਨ੍ਹਾਂ ਨੂੰ ਕੁੱਟ ਪੈਂਦੀ ਹੈ, ਵਿਚਾਰੇ ਪਹਿਲੇ ਇੱਦਾਂ ਦੇ ਨਹੀਂ ਹੁੰਦੇ, ਲੇਕਿਨ ਉਹ ਬਾਅਦ ਚ ਇੱਦਾਂ ਦੇ ਹੋ ਜਾਣ।
ਬਾਅਦ 'ਚ ਹੋ ਜਾਂਦੀ ਹੈ। ਕੁੱਲ ਕੁੱਲ ਮਿਲਾ ਕੇ ਮੈਨੂੰ ਐਂ ਲੱਗਦਾ ਹੈ ਕਿ ਹਰ ਇੱਕ ਬੰਦੇ ਨੂੰ ਬੇਸਿਕ ਐਜੂਕੇਸ਼ਨ ਲੋਅ ਦੇ ਰਿਲੇਟਡ ਲੈਣੀ ਚਾਹੀਦੀ ਹੈ।
ਖੇਜਬਾਜੀ ਲੈਣੀ ਚਾਹੀਦੀ, ਮੈਂਡੇਟਰੀ ਹੀ ਲਾਅ ਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ।
ਠੀਕ ਹੈ।
ਜਿੱਥੇ ਆਪਾਂ ਦਿਨ ਰਾਤ ਆਪਣਾ ਬਸਰ ਕਰ ਰਹੇ ਹਾਂ, ਦਿਨ ਰਾਤ ਜਿੱਥੇ ਜੀ ਰਹੇ ਹਾਂ, ਸਾਨੂੰ ਆਪਣੇ ਰਾਈਟਸ ਨਹੀਂ ਪਤਾ। ਦੇਖੋ, ਕਨਸਟੀਟਿਊਸ਼ਨ ਮੈਂ ਕਹਿੰਦੀ ਹਾਂ ਇੰਨਾ ਜ਼ਿਆਦਾ ਮੈਂਡੇਟਰੀ ਹੋਣਾ ਚਾਹੀਦਾ ਹੈ। ਇਹ ਲਾਅ ਜਿਹੜੇ ਛੋਟੇ ਛੋਟੇ ਨੇ ਬੱਚਿਆਂ ਦੇ ਜਿਹੜੇ ਹੋ ਰਹੇ ਨੇ ਅੱਜ ਕੱਲ੍ਹ, ਦੁਸ਼ਕਰਮ ਹੋ ਰਹੇ ਨੇ ਉਹਨਾਂ ਨਾਲ, ਜਾਂ ਫਿਰ ਲੇਡੀਜ਼ ਨਾਲ ਹੋ ਰਹੇ ਨੇ, ਜਾਂ ਈਵਨ ਬੰਦਿਆਂ ਨਾਲ ਵੀ ਬਹੁਤ ਮਾੜਾ ਹੋ ਰਿਹਾ ਏ, ਠੀਕ ਹੈ। ਇਹ ਸਾਰੇ ਛੋਟੇ ਛੋਟੇ ਲਾਅ ਦੀ ਇੱਕ ਸਮਰੀ ਬਣਾ ਕੇ ਬੱਚਿਆਂ ਨੂੰ ਜ਼ਰੂਰੀ ਐਜੂਕੇਸ਼ਨ ਦੇਣੀ ਚਾਹੀਦੀ ਹੈ।
ਹਾਂ, ਬੇਸਿਕ ਇੱਕ ਅੱਠਵੀਂ ਤੋਂ ਅੱਠਵੀਂ ਤੋਂ ਲੈ ਕੇ ਤੁਸੀਂ ਪਲੱਸ ਟੂ ਤੱਕ
ਦੇਖੋ, ਅੱਜ ਕੱਲ੍ਹ ਤਾਂ ਐਜੂਕੇਸ਼ਨ ਇੰਨੀ ਹਾਈ ਹੋ ਚੁੱਕੀ, ਮੈਂ ਕਹਿੰਦੀ ਬਾਰਾਂ ਤਾਂ ਕੋਈ ਪੜ੍ਹੂਗਾ ਹੀ ਨਾ, ਬਾਰਾਂ ਤੱਕ ਤਾਂ ਹਰ ਕੋਈ ਪੜ੍ਹ ਹੀ ਲਏਗਾ ਨਾ, ਤੇ ਉਹਨਾਂ ਤੇ ਉਹਨਾਂ ਨੂੰ ਸਿਖਾਓ,
ਪੜ੍ਹ ਲਏਗਾ। ਕੁਛ ਥੋੜ੍ਹਾ ਜਿਹਾ ਐਡ ਕਰ ਕਰ ਦੇਣਾ ਚਾਹੀਦਾ ਜਿਹਦੇ ਨਾਲ ਹਰ ਇੱਕ ਬੰਦੇ ਨੂੰ ਨੌਲੇਜ ਹੋਇਆ ਵਾ ਅਤੇ ਕ੍ਰਾਈਮ ਵੀ ਮੈਨੂੰ ਲੱਗਦਾ ਇਹਦੇ ਨਾਲ ਘਟੇਗਾ, Corruption ਵੀ ਘਟੇਗੀ ਇਹ ਚੀਜ਼ ਹੋਣ ਨਾਲ।
ਕਰ ਦੇਣਾ ਚਾਹੀਦਾ। ਲਾਅ ਹੁਣ ਕਿਹਨਾਂ ਨੂੰ ਪਤਾ? ਬਿਲਕੁਲ ਘਟੇਗਾ ਜੀ, ਕਿਉਂ ਨਹੀਂ ਘਟੇਗਾ? ਜਦ ਤੁਸੀਂ ਪਹਿਲੇ ਅਵੇਅਰ ਹੋਵੋਗੇ, ਤੁਹਾਨੂੰ ਪਤਾ ਕਿ ਉਸ ਗਲੀ 'ਚ ਖੱਡਾ ਹੈਗਾ, ਤੁਸੀਂ ਨਹੀਂ ਜਾਓਗੇ।
ਸਹੀ ਗੱਲ ਹੈ।
ਤੁਸੀਂ ਜਾਂ ਤਾਂ ਉਹ ਗਲੀ 'ਚ ਜਾ ਕੇ ਖੱਡੇ ਨਾਪ ਕੇ ਫਿਰ ਵਾਪਸ ਆਓਗੇ। ਤੁਸੀਂ ਤਾਂ ਖੱਡੇ 'ਚ ਗਿਰ ਗਏ ਨਾ, ਹੁਣ ਤਾਂ ਕੀ ਫਾਇਦਾ?
ਕੀ ਅਦਰ ਕੰਟਰੀ 'ਚ ਵੀ ਇਹ ਲੋਕ ਪੜ੍ਹਾਇਆ ਜਾਂਦਾ ਜਾਂ ਸਿਰਫ ਇੰਡੀਆ 'ਚ, ਕਿਸੇ ਵੀ ਕੰਟਰੀ 'ਚ ਨਹੀਂ ਪੜ੍ਹਾਇਆ?
ਸਭ ਨੂੰ ਪਤਾ ਜੀ, ਅਦਰ ਕੰਟਰੀ 'ਚ ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ। ਸਾਡੇ ਇੰਡੀਆ ਦੇ ਵਿੱਚ ਜ਼ੋਰ ਦਿੱਤਾ ਜਾਂਦਾ ਸਾਇੰਸ ਵੱਲ, ਸੋਸ਼ਲ ਵੱਲ, ਹਿਸਟਰੀ ਵੱਲ, ਜਿਹੜੇ ਕਿ ਉਹ ਮੁਗਲ ਮਰ ਗਏ, ਉੱਦਾਂ ਹੋ ਗਿਆ, ਉੱਦਾਂ। ਹੁਣ ਤਾਂ ਕੋਈ ਫਾਇਦਾ ਹੀ ਨਹੀਂ ਹੈ, ਹੁਣ ਸਾਡੇ ਕੰਮ ਨਹੀਂ ਹੈ।
ਉਹ ਕਿਤੇ ਕੰਮ ਨਹੀਂ, ਸਾਡੇ ਕੰਮ ਨਹੀਂ ਆਉਣੀ ਉਹ। ਈਵਨ ਤੁਸੀਂ ਆਈ ਪੀ ਐਸ ਬਣਨਾ ਜਾਂ ਕੁਛ ਵੱਡੇ ਉਹ ਬਣਨਾ, ਤੁਹਾਨੂੰ ਉਹ ਹਿਸਟਰੀ ਪੜ੍ਹਾਈ ਜਾਂਦੀ ਹੈ, ਉਹ ਕਿਤੇ ਕੰਮ ਨਹੀਂ ਆਈ ਸਾਡੇ।
ਹਾਂ, ਕੰਮ ਨਹੀਂ ਆਈ।
ਹਾਂ, ਹਿਸਟਰੀ ਕੰਮ ਆਉਂਦੀ ਹੈ ਕਿਤੇ ਨੌਲੇਜ ਲਈ, ਕੁਛ ਅ, ਦੱਸਣ ਲਈ ਕੰਮ ਆਉਂਦੀ ਹੈ।
ਦੇਖੋ, ਹਿਸਟਰੀ ਦਾ ਮੇਨ ਪਰਪਸ ਪਤਾ ਕੀ ਸੀਗਾ? ਹਿਸਟਰੀ ਦਾ ਮੇਨ ਪਰਪਸ ਸੀਗਾ ਕਿ ਤੁਸੀਂ ਆਏ ਹੋ, ਤੁਹਾਨੂੰ ਪਤਾ ਲੱਗੇ ਕਿ ਸਾਡਾ ਦੇਸ਼ ਗੁਲਾਮ ਸੀਗਾ ਅਤੇ ਕਿਹੜੀਆਂ ਕਿਹੜੀਆਂ ਅਸੀਂ ਵਿਨਿੰਗ ਲਈਆਂ ਨੇ, ਕਿੱਥੇ ਕਿੱਥੇ ਅਸੀਂ ਜਿੱਤ ਪ੍ਰਾਪਤ ਕੀਤੀ, ਕਿੱਥੇ ਕਿੱਥੇ ਅਸੀਂ ਹਾਰੇ। ਇੱਕ ਤੁਹਾਨੂੰ ਪੋਲੀਟੀਕਲ ਮਾਈਂਡ ਤੁਹਾਨੂੰ ਮਿਲਦਾ ਵਾ ਕਿ ਤੁਸੀਂ ਕਿੱਦਾਂ ਆਪਣੀ ਜ਼ਿੰਦਗੀ ਦੇ ਵਿੱਚ ਜੀਣਾ ਵਾ ਜਾਂ ਅੱਗੋਂ ਮੰਨ ਲਓ ਕੋਈ ਪੋਲੀਟਿਕਸ ਦੇ ਵਿੱਚ ਆ ਰਿਹਾ, ਕਿੱਦਾਂ ਆਪਾਂ ਆਪਣੇ ਦੇਸ਼ ਨੂੰ ਬਚਾਉਣਾ। ਲੇਕਿਨ ਜਿਹੜੀ ਬੇਸਿਕ ਐਜੂਕੇਸ਼ਨ ਇੰਪੋਰਟੈਂਟ ਸੀਗੀ, ਉਹ ਤਾਂ ਦਿੱਤੀ ਨਹੀਂ ਗਈ।
ਮੇਨ ਬੇਸਿਕ ਹੁਣ ਅੱਜ ਕੱਲ੍ਹ ਮੈਥ ਵੀ ਪੜ੍ਹਾਇਆ ਜਾਂਦਾ, ਮੈਥ ਉਹ ਪੜ੍ਹਾਇਆ ਜਾਂਦਾ ਜਿਹੜਾ ਸਾਡੇ ਕਦੇ ਕੰਮ ਨਹੀਂ ਆਉਂਦਾ।
ਟ੍ਰਿਗਨੋਮੈਟਰੀ ਕਿੱਥੇ ਯੂਜ਼ ਹੋ ਰਹੀ ਹੈ ਜੀ?
ਪਲੱਸ ਮਾਈਨਸ ਵੱਧ ਕੋਈ ਕੰਮ ਨਹੀਂ ਆਉਂਦਾ ਮੈਨੂੰ ਲੱਗਦਾ ਜ਼ਿੰਦਗੀ ਜੀਣ ਲਈ।
ਨਹੀਂ ਆਉਂਦਾ। ਟ੍ਰਿਗਨੋਮੈਟਰੀ ਕਿੱਥੇ ਯੂਜ਼ ਹੋ ਰਹੀ ਹੈ? ਟ੍ਰਿਗਨੋਮੈਟਰੀ 'ਚ ਬੱਚੇ ਪਾਗਲ ਹੋਏ ਪਏ, ਦਿਨ ਰਾਤ ਪੜ੍ਹ ਰਹੇ ਹੈ। ਠੀਕ ਹੈ, ਬੋਰਡ ਦੇ ਐਗਜ਼ਾਮ ਆ ਗਏ, ਬੜੇ ਔਖੇ ਐਗਜ਼ਾਮ ਆ ਗਏ।
ਸਹੀ ਗੱਲ ਹੈ।
ਬੇਸਿਕ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈ।
ਹਾਂ,
ਬੇਸਿਕ ਸਾਨੂੰ ਬੱਚਿਆਂ ਨੂੰ ਸਿਖਾਉਣਾ ਪੈ ਰਿਹਾ ਕਿ ਬੱਚੇ ਇੱਦਾਂ ਨਹੀਂ ਕਰਨਾ, ਬੱਚੇ ਤੁਸੀਂ ਇਹ ਨਹੀਂ ਕੰਮ ਕਰਨਾ। ਜਦੋਂ ਬੱਚਾ ਸਾਡਾ ਕੋਈ ਪੰਦਰਾਂ ਸੋਲਾਂ ਸਾਲ ਦਾ ਹੋ ਰਿਹਾ ਨਾ, ਸਾਨੂੰ ਟੈਨਸ਼ਨ ਪੈ ਰਹੀ ਹੈ ਕਿ ਅੱਜ ਕੱਲ੍ਹ ਦੇ ਲਾਅ ਇੰਨੇ ਜ਼ਿਆਦਾ ਹਾਰਡ ਆ ਗਏ ਆ, ਅਸੀਂ ਜੋ ਉੱਥੇ ਕੋਰਟਾਂ 'ਚ ਦੇਖ ਕੇ ਆ ਰਹੇ ਹਾਂ ਕਿ ਬੱਚੇ ਇਹ ਚੀਜ਼ ਨਹੀਂ ਕਰਨੀ ਤੁਸੀਂ, ਅਠਾਰਾਂ ਸਾਲ ਤੋਂ ਬਾਅਦ ਇਹ ਕੰਮ ਹੋਣਾ ਚਾਹੀਦਾ, ਇਹ ਨਾ ਕਰਿਓ, ਇਹ ਨਾ ਕਰਿਓ। ਠੀਕ ਹੈ ਕਿ ਚਲੋ ਬੰਦਾ ਬਾਕੀ ਦੇ ਬੱਚਿਆਂ ਕੋਲ ਦੇਖਦਾ ਕਿ ਗਲਤੀਆਂ ਕਰ ਰਹੇ ਨੇ ਬੱਚੇ, ਕਿ ਸਾਡੇ ਬੱਚੇ ਨਾ ਕਿਤੇ ਗਲਤੀਆਂ ਕਰਦਾ।
ਸਹੀ ਗੱਲ ਹੈ।
ਲੇਕਿਨ ਇਹ ਐਜੂਕੇਸ਼ਨ ਦੇ ਦੇਖੋ, ਸਾਰੇ ਤਾਂ ਇੰਨੇ ਪੜ੍ਹੇ ਲਿਖੇ ਹੈ ਨਹੀਂ ਨਾ ਮਾਂ ਪਿਓ। ਹੁਣ ਅਸੀਂ ਲਾਅ ਪੜ੍ਹਿਆ ਵਾ, ਹੁਣ ਜੇ ਮੈਂ ਤੁਹਾਨੂੰ, ਤੁਹਾਡਾ ਕੰਮ ਹੋਰ ਹੈ, ਤੁਹਾਡਾ ਕੰਮ ਤੁਸੀਂ ਹੈ ਨਾ ਪਤਾ ਹੁੰਦਾ।
ਸਾਨੂੰ ਨਹੀਂ ਪਤਾ ਪੂਰਾ ਲਾਅ ਦਾ, ਜੇ ਪੜ੍ਹਿਆ ਹੁੰਦਾ ਸਾਨੂੰ ਪਤਾ ਹੁੰਦਾ।
ਤੁਹਾਡਾ ਕੰਮ ਜੇ ਤੁਹਾਨੂੰ ਮੈਂ ਕਹਾਂ ਤਾਂ ਤੁਹਾਡਾ ਕੰਮ ਨਿਊਜ਼ ਪੇਪਰ ਹੈ ਜਾਂ ਨਿਊਜ਼ 'ਚ ਤੁਸੀਂ ਕਰਨਾ ਕੰਮ, ਠੀਕ ਹੈ, ਤੇ ਹੁਣ ਤੁਹਾਨੂੰ ਮੈਂ ਚਾਰ ਧਾਰਾਵਾਂ ਪੁੱਛ ਲੂੰਗੀ, ਤੁਹਾਨੂੰ ਨਹੀਂ ਪਤਾ।
ਨਹੀਂ ਪਤਾ ਹੋਣੀ।
ਠੀਕ ਹੈ, ਮੈਂ ਕਹਿੰਦੀ ਬਹੁਤ ਬੇਸਿਕ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਐਕਚੁਅਲ 'ਚ ਸਾਰੇ ਨੂੰ ਪਤਾ ਹੋਣੀਆਂ ਚਾਹੀਦੀਆਂ, ਜ਼ਰੂਰ ਪਤਾ ਹੋਣੀਆਂ ਚਾਹੀਦੀਆਂ। ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ, ਉਹ ਜ਼ਰੂਰ ਤੁਸੀਂ ਬੱਚਿਆਂ ਨੂੰ ਐਜੂਕੇਸ਼ਨ ਦਿਓ। ਮੇਰੇ ਹਿਸਾਬ ਨਾਲ ਸੱਤਵੀਂ 'ਚ ਬੱਚਾ ਇੰਨਾ ਕੁ ਕਾਬਿਲ ਹੋ ਜਾਂਦਾ ਬਾਰਾਂ ਤੇਰਾਂ ਸਾਲ ਦਾ ਕਿ ਉਹ ਇਸ ਚੀਜ਼ਾਂ ਨੂੰ ਸਮਝੇ ਤੇ ਇਸ ਚੀਜ਼ ਦੀ ਉਹਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਜਿੱਥੇ ਉਹ ਦਿਨ ਰਾਤ ਜੀ ਰਿਹਾ ਵਾ, ਜਿਹੜੇ ਸਮਾਜ ਦੇ ਵਿੱਚ ਜੀ ਰਿਹਾ, ਈਵਨ ਸਕੂਲ ਦੇ ਵਿੱਚ ਜਾ ਰਿਹਾ ਵਾ ਜਾਂ ਘਰ ਆ ਰਿਹਾ ਵਾ ਜਾਂ ਕਿਸੇ ਸ਼ੋਪ 'ਤੇ ਜਾ ਰਿਹਾ, ਈਵਨ ਗੇਮ ਵੀ ਖੇਲ ਰਿਹਾ। ਇੱਕ ਮੈਂ ਮੁੱਦਾ ਇੱਦਾਂ ਦਾ ਦੇਖਿਆ, ਗੇਮ ਦੇ ਵਿੱਚ ਕਿਸੇ ਬੱਚੇ ਨੇ ਕੁਛ ਗਲਤ ਵਰਡਿੰਗ ਯੂਜ਼ ਕਰਤੀ ਸੀ, ਉਸ 'ਤੇ ਵੀ ਕੇਸ ਚੱਲਿਆ।
ਲੋ ਜੀ,
ਹੁਣ ਇੱਥੇ ਕੀ ਹੈ? ਇੱਥੇ ਵੀ ਸ਼ਿਕਸ਼ਾ ਦਾ ਅਭਾਵ ਹੈ।
ਸਿੱਖਿਆ ਦਾ ਇਹ ਮੇਨ ਸਿੱਖਿਆ ਹੈ।
ਸ਼ਿਕਸ਼ਾ ਦਾ ਅਭਾਵ ਆ ਗਿਆ ਇੰਨਾ ਸਾਨੂੰ, ਅਸੀਂ ਇੰਨੇ ਪੈਸੇ ਭਰ ਰਹੇ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਵੀ, ਮੇਨ ਤਾਂ ਸ਼ਿਕਸ਼ਾ ਬੱਚਿਆਂ ਨੂੰ ਮਿਲੀ ਨਹੀਂ ਕਿ ਤੁਸੀਂ ਗੇਮ ਦੇ ਵਿੱਚ ਮਿਸ ਅਪਰੋਪਰੀਏਟ ਕੋਈ ਵੀ ਵਰਡ ਯੂਜ਼ ਨਹੀਂ ਕਰਨਾ, ਤੁਸੀਂ ਕੋਈ ਵੀ ਲੈਂਗੁਏਜ ਇੱਦਾਂ ਦੀ ਯੂਜ਼ ਨਹੀਂ ਕਰਨੀ ਜਿਹਦੇ ਨਾਲ ਉਸ 'ਚ ਅਸਰ ਪਵੇ।
ਉਹ ਤਾਂ ਮੇਨ ਨਹੀਂ ਕਰ ਸਕਦੇ।
ਠੀਕ ਹੈ, ਕਿ ਤੁਹਾਡੀ ਲਾਈਫ ਦੇ ਵਿੱਚ ਉਸ ਬੱਚੇ 'ਤੇ ਇੰਨਾ ਵੱਡਾ ਇੰਪੈਕਟ ਪੈ ਗਿਆ, ਸਕੂਲ 'ਚੋਂ ਰੈਸਟੀਗੇਟ ਕਰ ਦਿੱਤਾ ਗਿਆ। ਠੀਕ ਹੈ, ਮੈਂ ਸ਼ਹਿਰ ਦਾ ਨਾਮ ਨਹੀਂ ਲਾਂਗੀ। ਉਸ ਦੇ ਵਿੱਚ ਕੀ ਹੋਇਆ ਲਾਸਟ 'ਤੇ? ਉਹ ਬੱਚੇ ਨੇ ਫਾਂਸੀ ਲੈ ਲਈ, ਉਹਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੋਈ, ਉਹਦੇ 'ਤੇ ਪੁਲਿਸ ਕੇਸ ਚੱਲਿਆ। ਅਠਾਰਾਂ ਸਾਲ ਤੋਂ ਬੱਚਾ ਛੋਟਾ ਹੈ, ਉਹਦੇ 'ਤੇ ਪੁਲਿਸ ਕੇਸ ਚੱਲਿਆ। ਉਹਦੇ 'ਤੇ ਪੁਲਿਸ ਕੇਸ ਚੱਲਣਾ ਹੀ ਨਹੀਂ ਚਾਹੀਦਾ ਸੀਗਾ।
ਬੱਚਾ ਡਰ ਗਿਆ।
ਉਹਨੂੰ ਜਿਹੜਾ ਹੈਗਾ ਜੇ ਜੇ ਐਕਟ ਹੈਗਾ ਆਪਣਾ ਜੁਵੈਨਲ ਜਸਟਿਸ, ਉਹਦੇ ਵਿੱਚ ਜਾਣਾ ਚਾਹੀਦਾ ਸੀਗਾ। ਲੇਕਿਨ ਪੁਲਿਸ, ਇੱਥੇ ਵੀ ਪੁਲਿਸ ਵਾਲਿਆਂ ਦਾ ਮੁੱਦਾ ਆਇਆ। ਪੁਲਿਸ ਵਾਲਿਆਂ ਨੇ ਜਿਹੜਾ ਉਹ ਮੁੰਡਾ ਸੀਗਾ ਜਿਹੜਾ ਦੂਸਰੇ ਪਾਸੇ ਗੇਮ ਖੇਲਦਾ ਪਿਆ ਸੀ, ਜਿਹਨੂੰ ਉਹ ਜਿਹੜੇ ਗਲਤ ਸ਼ਬਦ ਬੋਲੇ ਸੀ ਉਸ ਮੁੰਡੇ ਨੇ,
ਬੋਲੇ ਬੋਲੇ ਗਏ, ਅਚਾਨਕ ਬੋਲੇ ਗਏ, ਉਹ ਜਾਣ ਬੁੱਝ ਕੇ ਤਾਂ ਨਹੀਂ ਬੋਲੇ ਹੋਣੇ।
ਬਿਲਕੁਲ ਅਚਾਨਕ ਬੋਲੇ ਗਏ, ਉਸ ਜਿਹੜੇ ਉਹਨਾਂ ਉਹਦੇ ਪੇਰੈਂਟਸ ਨੇ ਕੀ ਕੀਤਾ, ਉਹਨੂੰ ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ, ਉਹ ਪੁਲਿਸ ਵਾਲਿਆਂ ਨੇ ਉਹ ਬੱਚਾ ਚੱਕਿਆ। ਬੱਚਾ ਦੇਖੋ ਕਿੰਨਵੀਂ 'ਚ ਸੀਗਾ ਮੰਨੋਗੇ? ਬਾਰ੍ਹਵੀਂ 'ਚ।
ਠੀਕ ਹੈ, ਕਿੰਨੇ ਸਾਲਾਂ ਦਾ ਹੋਏਗਾ? ਅਠਾਰਾਂ ਸਾਲਾਂ ਦਾ, ਉੱਨੀ ਸਾਲਾਂ ਦਾ। ਬੱਚੇ ਨੂੰ ਚੱਕਿਆ ਤੇ ਬੱਚੇ ਨੇ ਕੀ ਕੀਤਾ, ਆਪਣੀ ਉਹਨੂੰ ਬੇਇੱਜ਼ਤੀ ਮਹਿਸੂਸ ਹੋਈ, ਉਹਨੇ ਘਰ ਆ ਕੇ ਫਾਂਸੀ ਲਾ ਲਈ। ਤੇ ਉਸ ਬੱਚੇ ਦਾ ਬਚਪਨ ਤੋਂ ਪਿਓ ਨਹੀਂ ਸੀ, ਉਹ ਕੱਲਾ ਕੱਲਾ ਆਪਣੀ ਮਾਂ ਦਾ ਮੁੰਡਾ ਸੀਗਾ। ਤੇ ਉਸ ਮਾਂ ਨੇ ਵੀ ਵਿਆਹ ਨਹੀਂ ਕਰਾਇਆ ਸੀਗਾ ਕਿ ਸਿਰਫ ਕਿ ਮੈਂ ਆਪਣਾ ਮੁੰਡਾ ਦੂਸਰਾ ਵਿਆਹ ਨਹੀਂ ਕਰਾਉਣਾ, ਪਤਾ ਨਹੀਂ ਦੂਸਰਾ ਮੇਰਾ ਹਸਬੈਂਡ ਉਹਨੂੰ ਕਿੱਦਾਂ ਰੱਖੂਗਾ, ਕਿੱਦਾਂ ਨਹੀਂ।
ਜਾਂਦੇ ਇਮੋਸ਼ਨਸ ਜੁੜੇ ਹੁੰਦੇ ਨਾ, ਇਸ ਲਈ ਬੰਦਾ ਨਹੀਂ ਜਾਂਦਾ ਉੱਧਰ, ਮੂਵ ਨਹੀਂ ਕਰਦਾ।
ਇਸ ਕਰਕੇ ਇਹ ਛੋਟੀਆਂ ਛੋਟੀਆਂ ਦੇਖੋ ਚੀਜ਼ਾਂ ਕਿੱਥੇ ਦੀਆਂ ਕਿੱਥੇ ਪਹੁੰਚ ਗਈਆਂ ਨੇ ਅੱਜ।
ਜਾਂਦੇ ਜਾਂਦੇ ਲਾਸਟ ਤੁਹਾਡਾ ਇੱਕ ਮੈਸੇਜ ਹੈ, ਇੱਕ ਮੈਸੇਜ ਵਿੱਚ ਪੂਰਾ ਡਿਟੇਲ ਦੇ ਸਕਦੇ ਹੋ ਤੁਸੀਂ ਵਿਊਅਰਸ ਨੂੰ ਕਿ ਕੀ ਕਰਨਾ ਚਾਹੀਦਾ ਜ਼ਿੰਦਗੀ ਵਿੱਚ?
ਦੇਖੋ, ਮੇਰੀ ਵਿਊਅਰਸ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਅਗਰ ਤੁਹਾਨੂੰ ਕੁਝ ਵੀ ਇੱਦਾਂ ਦਾ ਪਤਾ ਹੈ, ਤੁਸੀਂ ਆਪਣੇ ਬੱਚਿਆਂ ਤੋਂ ਇਹ ਚੀਜ਼ਾਂ ਲੁਕਾਓ ਨਾ। ਤੁਹਾਨੂੰ ਲੱਗਦਾ ਹੈ ਕਿ ਨਹੀਂ, ਬੱਚਿਆਂ ਨੂੰ ਇਹ ਚੀਜ਼ਾਂ ਦੱਸਣ ਵਾਲੀਆਂ ਨਹੀਂ ਹੈਗੀਆਂ, ਨਹੀਂ ਜੀ, ਬੱਚਿਆਂ ਨੂੰ ਹੀ ਇਹ ਚੀਜ਼ਾਂ ਦੱਸਣ ਵਾਲੀਆਂ ਨੇ, ਵੱਡਿਆਂ ਨੂੰ ਤਾਂ ਪਤਾ ਹੀ ਹੈ। ਬੱਚਿਆਂ ਨੂੰ ਤੁਸੀਂ ਇਹ ਚੀਜ਼ਾਂ ਦੱਸਣੀਆਂ ਨੇ ਕਿ ਅੱਜ ਕੱਲ੍ਹ ਪੋਕਸੋ ਐਕਟ ਆ ਗਿਆ ਵਾ, ਤੁਹਾਨੂੰ ਸਜ਼ਾ ਹੋ ਸਕਦੀ ਹੈ, ਤੁਸੀਂ ਇੱਦਾਂ ਦਾ ਕੁਝ ਨਹੀਂ ਕਰਨਾ। ਦੇਖੋ, ਸਾਰੇ ਅਸੀਂ ਅਵੇਅਰ ਹਾਂ, ਪਤਾ ਸਾਨੂੰ ਸਭ ਨੂੰ ਹੈ ਕਿ ਸਾਡੇ ਬੱਚੇ ਕੀ ਕਰਦੇ ਪਏ ਨੇ, ਸਾਡੇ ਬੱਚੇ ਇੰਸਟਾਗ੍ਰਾਮ 'ਤੇ ਜਿਹੜੀਆਂ ਰੀਲਾਂ ਦੇਖ ਰਹੇ ਨੇ, ਉਹਦਾ ਇਫੈਕਟ ਇੰਨਾ ਜ਼ਿਆਦਾ ਪੈ ਰਿਹਾ ਵੈ ਇਸ ਚੀਜ਼ਾਂ 'ਤੇ ਕਿ ਤੁਸੀਂ ਅਸੀਂ ਘਰਾਂ 'ਚ ਬੈਠੇ ਹਾਂ ਨਾ, ਸਾਨੂੰ ਤਾਂ ਲੱਗਦਾ ਕਿ ਕੁਛ ਨਹੀਂ ਹੋ ਰਿਹਾ। ਐਕਚੁਅਲ ਤੁਸੀਂ ਕੋਰਟ 'ਚ ਜਾ ਕੇ ਦੇਖੋ, ਇੰਨੇ ਜ਼ਿਆਦਾ ਕੇਸ ਆ ਚੁੱਕੇ ਨੇ ਸਿਰਫ ਪੋਕਸੋ ਦੇ। ਜਿੱਥੇ ਦੇਖੋ ਮੁੱਦਾ, WhatsApp 'ਤੇ ਫਰੈਂਡ ਬਣੇ, ਇੰਸਟਾਗ੍ਰਾਮ 'ਤੇ ਫਰੈਂਡ ਬਣੇ, ਭੱਜ ਕੇ ਵਿਆਹ ਕਰਾ ਲਿਆ, ਜਾਂ ਕੁਛ ਇੱਦਾਂ ਦੀ ਗੱਲਬਾਤ ਕਰਤੀ, ਜਾਂ ਕੁਛ ਕਹਿ ਸਕਦੇ ਹਾਂ ਇੰਟਰਕੋਰਸ ਆਪਸ 'ਚ ਹੋ ਗਿਆ, ਘਰਦਿਆਂ ਨੂੰ ਪਤਾ ਲੱਗ ਗਿਆ, ਰੇਪ ਦਾ ਕੇਸ ਪੈ ਗਿਆ। ਉੱਧਰ ਜੀ ਕਿਸੇ ਨੇ ਕੁਛ ਗਲਤ ਕਹਿ ਤਾ। ਅੱਜ ਕੱਲ੍ਹ ਦੇ ਜਿਹੜੇ ਪੰਜਾਬੀ ਗਾਣੇ ਵੀ ਹੈ, ਉਹਦੇ ਵਿੱਚ ਨਾ ਇੱਕ ਇੱਦਾਂ ਦੀ ਹੈ ਕਿ ਤੁਹਾਨੂੰ ਨਾ ਐਗਰੈਸ਼ਨ ਦਿੱਤੀ ਜਾਂਦੀ ਹੈ, ਜਿਵੇਂ ਕਹਿੰਦੇ ਨਾ ਅੱਗ ਦੇ ਵਿੱਚ ਹੋਰ ਤੇਲ ਪਾਇਆ ਜਾਂਦਾ। ਬੱਚਿਆਂ ਦੇ ਅੰਦਰ ਜਿਹੜੀ ਐਗਰੈਸ਼ਨ ਹੈ ਉਹ ਵੱਧ ਰਹੀ ਹੈ, ਠੀਕ ਹੈ। ਕਿਤੇ ਨਾ ਕਿਤੇ ਇਹ ਜਿਹੜੇ ਮੁੱਦੇ ਹੈ, ਫਿਰ ਉਹ ਦੇਖੋ ਥਾਣੇ ਕਚਹਿਰੀਆਂ ਤੱਕ ਗੱਲਾਂ ਜਾਂਦੀਆਂ ਨੇ। ਜਦੋਂ ਘਰ ਦੀਆਂ ਗੱਲਾਂ ਘਰ ਤੱਕ ਰਹਿਣ ਤਾਂ ਚੰਗੀ ਗੱਲ ਹੈ, ਥਾਣੇ ਕਚਹਿਰੀਆਂ ਤੱਕ ਨਾ ਹੀ ਜਾਣ। ਅਗਰ ਦੇਖੋ, ਇਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਸ਼ਿਕਸ਼ਾ ਦੇਣੀ ਚਾਹੀਦੀ ਹੈ ਬੱਚਿਆਂ ਨੂੰ, ਮੈਂਡੇਟਰੀ ਹੋਣਾ ਚਾਹੀਦਾ ਲੋਅ ਪੜ੍ਹਾਉਣਾ ਅੱਠਵੀਂ, ਨੌਵੀਂ, ਦਸਵੀਂ ਦੇ ਵਿੱਚ। ਇਹ ਤਾਂ ਦੇਖੋ ਬਾਅਦ ਦੀ ਗੱਲ ਹੈ, ਕਦੋਂ ਐਪਲੀਕੇਬਲ ਹੋਣਾ ਕਦੋਂ ਨਹੀਂ ਪਤਾ ਨਹੀਂ। ਉਦੋਂ ਤੱਕ ਆਪਾਂ ਕਿਤੇ ਹੱਥ ਨਾ ਮਲਦੇ ਰਹਿ ਜਾਈਏ। ਆਪਣੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਆਪ ਦਿਓ ਘਰ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਮੇਨ ਗੱਲ ਇਹ ਵੈ। ਆਪ ਵੀ ਖੁਦ ਸੋਸ਼ਲ ਮੀਡੀਆ ਦਾ ਘੱਟ ਯੂਜ਼ ਕਰਦੇ ਹੋਏ ਆਪ ਆਪਣੇ ਬੱਚਿਆਂ ਨੂੰ ਬੈਠ ਕੇ ਸ਼ਿਕਸ਼ਾ ਦਿਓ ਕਿ ਬਾਹਰ ਇਹ ਕੁਛ ਚੱਲ ਰਿਹਾ, ਅਗਰ ਤੁਹਾਨੂੰ ਕੋਈ ਅਨਨੈਚੁਰਲ ਟੱਚ ਕਰ ਰਿਹਾ ਵਾ ਜਾਂ ਅਨਨੈਚੁਰਲ ਤੁਹਾਨੂੰ ਲੱਗਦਾ ਪਿਆ ਤੁਹਾਡੇ ਨਾਲ ਕੁਛ ਹੋ ਰਿਹਾ ਵਾ, ਅਤੇ ਬੱਚੇ ਤੁਹਾਨੂੰ ਅਗਰ ਆ ਕੇ ਦੱਸਣ ਤਾਂ ਉਹਨੂੰ ਵੀ ਤਰੀਕੇ ਨਾਲ ਸੁਣੋ। ਈਵਨ ਇਹ ਨਹੀਂ ਕਿ ਆਪਣੇ ਹੀ ਬੱਚੇ ਨੂੰ ਤੁਸੀਂ ਗਲਤ ਸਮਝੋ, ਆਪਣੇ ਬੱਚਿਆਂ ਨੂੰ ਧਿਆਨ ਨਾਲ ਸੁਣੋ, ਆਪਣੇ ਬੱਚਿਆਂ ਨੂੰ ਸ਼ਿਕਸ਼ਾ ਦਿਓ ਤਾਂ ਕਿ ਉਹ ਜਿਹੜੀ ਸਮਾਜ ਦੀ ਗੰਦਗੀ ਹੈ ਉਹਦੇ ਵਿੱਚ ਇਹਦੇ ਛਿੱਟੇ ਉਹਨਾਂ ਨੂੰ ਨਾ ਪੈਣ। ਉਹ ਆਪਣੀ ਬਹੁਤ ਤੁਸੀਂ ਇੰਨੀਆਂ ਮਿਹਨਤਾਂ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਰਹੇ ਹੋ ਅਤੇ ਉਹ ਇੱਕ ਕਾਬਿਲ ਇਨਸਾਨ ਬਣ ਕੇ ਬਾਹਰ ਨਿਕਲਣ। ਉਹਨਾਂ ਦਾ ਜਿਹੜਾ ਮਾਇੰਡ ਹੈ ਉਹ ਸੋਚੋ, ਉਹਨਾਂ ਦੇ ਮਾਇੰਡ ਦੇ ਵਿੱਚ ਚੱਲਦਾ ਕੀ ਪਿਆ, ਕਿਤੇ ਉਹ ਕ੍ਰਿਮੀਨਲ ਮਾਇੰਡ ਤਾਂ ਨਹੀਂ ਬਣ ਰਿਹਾ। ਅਗਰ ਉਹ ਕ੍ਰਿਮੀਨਲ ਮਾਇੰਡ ਬਣ ਰਿਹਾ ਤਾਂ ਕਿਉਂ ਬਣ ਰਿਹਾ? ਉਹਦੇ ਪਿੱਛੇ ਹਮੇਸ਼ਾ ਐਗਰੈਸ਼ਨ ਹੁੰਦੀ ਹੈ, ਕਿਤੇ ਨਾ ਕਿਤੇ ਕਿਸੇ ਦਾ ਗੁੱਸਾ ਹੁੰਦਾ। ਉਸ ਚੀਜ਼ ਨੂੰ ਸਮਝੋ, ਉਸ ਬੱਚੇ ਨੂੰ ਸਮਝਾਓ, ਉਸਦੇ ਬਿਲਕੁਲ ਜੜ੍ਹਾਂ ਤੱਕ ਜਾਓ ਕਿ ਸਾਡਾ ਬੱਚਾ ਖਰਾਬ ਕਿਉਂ ਹੋ ਰਿਹਾ।
ਕਿਉਂਕਿ ਤੁਹਾਡਾ ਮੇਰਾ ਇੰਨੀ ਮਿਹਨਤ ਕੀਤੇ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਆਪਣੇ ਬੱਚਿਆਂ ਨੂੰ ਇੱਕ ਅੱਛੀ ਜ਼ਿੰਦਗੀ ਦੇ ਨਾਲ ਨਾਲ ਅੱਛਾ ਇਨਸਾਨ ਨਾ ਬਣਾ ਪਾਏ। ਅੱਛਾ ਇਨਸਾਨ ਬਣਾਉਣਾ ਜ਼ਿਆਦਾ ਜ਼ਰੂਰੀ ਹੈ ਅੱਛੇ ਅਤੇ ਚੰਗੇ ਸਕੂਲਾਂ 'ਚ ਪੜ੍ਹਾਉਣ ਨਾਲੋਂ। ਧੰਨਵਾਦ।